ਜਿਹੜੇ ਲੋਕ ਕਹਿੰਦੇ ਸੀ, ਕਲੇਮ ਕਰਦੇ ਸੀਗੇ ਕਿ ਜੀ ਜਦੋਂ ਸਾਡੀ ਸਰਕਾਰ ਆਏਗੀ ਅਸੀਂ ਕਮਿਸ਼ਨ ਬਣਾਵਾਂਗੇ, ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੇ ਵਾਅਦਾ ਕੀਤਾ ਸੀਗਾ, ਹੈ ਨਾ।
ਜੀ।
ਪਰ ਜਦੋਂ ਉਹਨਾਂ ਦੀ ਸਰਕਾਰ ਆ ਗਈ, ਉਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਕਮਿਸ਼ਨ ਬਣਾਉਣ ਦੀ ਗੱਲ ਕਹੀ ਸੀਗੀ, ਟਰੁੱਥ ਕਮਿਸ਼ਨ ਬਣਾਉਣ ਵਾਸਤੇ ਕਿਹਾ ਸੀਗਾ, ਤੇ ਤੁਸੀਂ, ਤੇ ਉਹ ਕਹਿੰਦੇ ਜੀ ਛੱਡੋ ਜੀ ਹੁਣ, ਹੈ ਨਾ।
ਹੂੰ। ਹੂੰ।
ਸੋ ਇਹ ਇੱਕ ਬਹੁਤ ਘਿਨਾਉਣਾ ਕਾਲਾ ਸੱਚ ਹੈ ਜਿਹੜਾ ਜਿਹਦਾ ਜਿਹਦਾ ਕੁਛ ਕੇਸਾਂ ਦੀ ਜਿਹੜੀ ਹੈ ਉਹ ਸਜ਼ਾਵਾਂ ਹੋਈਆਂ, ਬਹੁਤ ਸਾਰੇ ਕੇਸ ਜਿਹੜੇ ਹੈ ਉਹ ਐਸੇ ਤਰ੍ਹਾਂ ਹੋਏ ਹੈ।
ਜੀ।
ਦੋ ਲੱਖ ਦੇ ਕਰੀਬ ਇਹੋ ਜਿਹੇ ਉੱਥੇ ਡਰਾਈਵਰ ਹੈ ਜਿਨ ਜਿਨ੍ਹਾਂ ਜਿਨ੍ਹਾਂ ਦੇ ਸਿਰ ਤੇ ਇੱਕ ਤਲਵਾਰ ਲਟਕ ਗਈ ਹੈ, ਜਿਨ੍ਹਾਂ ਦੇ ਹੁਣ ਲਾਇਸੈਂਸ ਜਿਹੜੇ ਆ ਉਹ ਕਲੀਅਰ ਨਹੀਂ ਹੋਣੇ।
ਹੂੰ।
ਇਹ ਕਿਹਾ ਗਿਆ ਕਿ ਪੰਜਾਬ ਕੇਂਦਰ ਪੰਜਾਬ ਦੇ ਨਾਲ ਇਵੇਂ ਬਿਹੇਵ ਕਰ ਰਿਹਾ ਕਿਵੇਂ ਪੰਜਾਬ ਜਿਹੜਾ ਹੈ ਇੱਕ ਕੋਈ ਡਿਊਟੀ ਹੋਵੇ, ਹੈ ਨਾ।
ਜੀ। ਹੂੰ, ਬਿਲਕੁਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dooja Punjab ਟੀਵੀ। ਪੰਜਾਬ ਦੇ ਕਈ ਚਲੰਤ ਮਾਮਲਿਆਂ ਤੇ ਚਰਚਾ ਕਰਨ ਲਈ ਅੱਜ ਮੁੜ ਹਾਜ਼ਰ ਹੋਏ ਹਾਂ। ਸਾਰੀ ਗੱਲਬਾਤ ਦੇ ਦੌਰਾਨ ਸਾਡੇ ਵਿੱਚ ਮੌਜੂਦ ਹੋਣਗੇ ਸੀਨੀਅਰ ਪੱਤਰਕਾਰ Khushal Lali ਜੀ। ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਗੁਰੂ
ਸਰ, ਅੱਜ ਆਪਾਂ ਸ਼ੁਰੂਆਤ ਕਰਾਂਗੇ ਉੱਨੀ ਸੌ ਇਕਾਨਵੇਂ ਦਾ ਜਿਹੜਾ ਕਥਿਤ ਪੁਲਿਸ ਮੁਕਾਬਲਾ ਸੀ, ਉਹਦੀ ਹਾਈ ਕੋਰਟ ਨੇ ਜਾਂਚ ਮੁੜ ਤੋਂ ਸ਼ੁਰੂ ਕੀਤੀ ਹੈ ਤੇ ਸੀਬੀਆਈ ਦੀ ਅਦਾਲਤ ਦੇ ਫੈਸਲੇ ਨੂੰ ਪਲਟ ਕੇ ਮੁੜ ਇਹ ਜਾਂਚ ਸ਼ੁਰੂ ਕੀਤੀ ਹੈ ਤੇ ਜਿਹੜੇ ਮੁਜਰਮ ਸੀ ਉਹਨਾਂ ਨੂੰ ਸੰਮਣ ਭੇਜੇ ਨੇ। ਇਹ ਕੀ ਸਾਰਾ ਮਾਮਲਾ ਹੈ?
ਗੁਰਜੀਤ। ਇਹ ਰੋਪੜ, ਪੰਜਾਬ ਦੇ ਰੋਪੜ ਜ਼ਿਲ੍ਹੇ ਦੇ ਨੂਰਪੁਰ ਬੇਦੀ ਬਲਾਕ ਦੀ ਘਟਨਾ ਹੈ।
ਹੂੰ।
ਇੱਕੀ ਮਈ ਉੱਨੀ ਸੌ ਇਕਾਨਵੇਂ ਦਾ ਦਿਨ ਹੈ, ਜਿਸ ਦਿਨ ਤਾਮਿਲਨਾਡੂ ਦੇ ਵਿੱਚ ਪ੍ਰਧਾਨ ਮੰਤਰੀ, ਤਤਕਾਲੀ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਦਾ ਅਸੈਸੀਨੇਸ਼ਨ ਹੋਇਆ ਸੀ।
ਜੀ।
ਉਸੇ ਦਿਨ ਦੀ ਇਹ ਘਟਨਾ ਪੰਜਾਬ ਦੀ ਘਟਨਾ ਹੈ, ਉਹਦੇ ਨਾਲ ਇਹਦਾ ਕੋਈ ਸੰਬੰਧ ਨਹੀਂ ਹੈ। ਵੈਸੇ ਇਹ ਇੱਕ ਜਿਹੜਾ ਖਾੜਕੂਵਾਦ ਦਾ ਦੌਰ ਚੱਲ ਰਿਹਾ ਸੀਗਾ ਉਹਦੇ ਨਾਲ ਜੁੜੀ ਹੋਈ ਘਟਨਾ ਸੀ।
ਹੂੰ। ਜੀ ਜੀ।
ਸੋ ਪੁਲਿਸ ਨੇ ਜਿਹੜਾ ਹੈ ਕੁਝ ਹਥਿਆਰ ਬਰਾਮਦ ਕੀਤੇ ਸੀਗੇ ਤੇ ਕੁਝ ਬੰਦੇ ਰਾਉਂਡ ਅਪ ਕੀਤੇ ਸੀਗੇ।
ਹੂੰ।
ਪੁਲਿਸ ਦਾ ਇਹ ਕਲੇਮ ਸੀਗਾ ਕਿ ਉਦੋਂ ਇੰਸਪੈਕਟਰ ਜਸਪਾਲ ਸਿੰਘ, ਐਸਆਈ ਬਲਵੰਤ ਸਿੰਘ ਔਰ ਏਐਸਆਈ ਪ੍ਰੀਤਮ ਸਿੰਘ, ਇਹਨਾਂ ਤਿੰਨਾਂ ਦੀ ਅਗਵਾਈ ਦੇ ਵਿੱਚ ਪੁਲਿਸ ਪਾਰਟੀ ਜਿਹੜੀ ਹੈ ਭੈਣੀ ਪਿੰਡ ਇੱਕ ਪੈਂਦਾ ਨੂਰਪੁਰ ਬੇਦੀ ਦੇ ਬਲਾਕ ਬਲਾਕ ਦੇ ਵਿੱਚ, ਉੱਥੇ ਜਿਹੜਾ ਸਤਲੁਜ ਕੰਢੇ ਵਸਿਆ ਹੋਇਆ, ਉੱਥੇ ਜਿਹੜੀ ਹੈ ਇਹ ਕਾਰਵਾਈ ਕੀਤੀ ਗਈ ਸੀਗੀ।
ਜੀ। ਹੂੰ। ਹੂੰ। ਜੀ।
ਆ ਪੁਲਿਸ ਵੱਲੋਂ ਇਹ ਕਲੇਮ ਜਿਹੜਾ ਕੇਸ, ਜਿਹੜੀ ਇਨਫੋਰਮੇਸ਼ਨ ਆਈ ਸੀਗੀ ਉਹ ਇਹ ਆਈ ਸੀਗੀ ਕਿ ਉੱਥੇ ਖਾਲਿਸਤਾਨੀ ਜਿਹੜੀ ਲਹਿਰ ਹੈ ਉਹਦੇ ਨਾਲ ਜੁੜੀ ਹੋਈ ਇੱਕ ਖਾੜਕੂ ਜਥੇਬੰਦੀ ਦਾ ਬਹੁਤ ਸੀਨੀਅਰ ਆਗੂ ਸੀ ਸੋਹਣ ਸਿੰਘ ਫੌਜੀ, ਉਹ ਲੁਕਿਆ ਹੋਇਆ ਸੀਗਾ।
ਹੂੰ।
ਤੇ ਪੁਲਿਸ ਨੇ ਕਿਹਾ ਕਿ ਜਦੋਂ ਪੁਲਿਸ ਨੇ ਰੇਡ ਕੀਤੀ ਉੱਥੇ ਤੇ ਉਹਨਾਂ ਨੇ ਲਾਈਟ ਜਗਾਈ ਤੇ ਅੱਗੋਂ ਸਿੱਧਾ ਬਰਸਟ ਵੱਜਿਆ, ਜਿਹਦੇ ਵਿੱਚ ਇੱਕ ਜਸਪਾਲ ਸਿੰਘ ਦੀ ਮੌਤ ਹੋ ਗਈ ਤੇ ਪ੍ਰੀਤਮ ਸਿੰਘ ਬਹੁਤ ਜ਼ਖਮੀ ਹੋ ਗਿਆ, ਗੰਭੀਰ ਜ਼ਖਮੀ ਹੋ ਗਿਆ।
ਜੀ। ਹੂੰ।
ਤੇ ਇਸ ਤੋਂ ਬਾਅਦ ਔਰ ਇਸ ਦੌਰਾਨ ਜਿਹੜਾ ਹੈ ਉਹ ਜਿਹੜੇ ਖਾੜਕੂ ਸੀਗੇ ਉੱਥੋਂ ਭੱਜ ਗਏ।
ਹੂੰ।
ਤੇ ਪੁਲਿਸ ਜਿਹੜੀ ਹੈ, ਫਿਰ ਪੁਲਿਸ ਨੇ ਜਿਹੜੀ ਕਾਊਂਟਰ ਕਾਰਵਾਈ ਕੀਤੀ, ਪੁਲਿਸ ਨੇ ਭਾਵੇਂ ਇਹ ਕਿਹਾ ਕਿ ਜਿਹੜੀ ਆਪਣੀ ਰੱਖਿਆ ਦੇ ਵਿੱਚ ਜਦੋਂ ਪੁਲਿਸ ਨੇ ਗੋਲੀ ਚਲਾਈ ਤੇ ਉਸ ਦੇ ਵਿੱਚ ਇੱਕ ਬੰਦਾ ਮਾਰਿਆ ਗਿਆ ਸੀ।
ਹੂੰ।
ਆ ਇਹ ਜਿਹੜਾ ਮਾਮਲਾ ਸੀਗਾ, ਪਹਿਲਾਂ ਤਾਂ ਉਸ ਟਾਈਮ ਅਸੀਂ, ਕਿਉਂਕਿ ਇਹ ਮੇਰੇ ਮੇਰੇ ਵੀ ਇਲਾਕੇ ਦੀ ਘਟਨਾ ਹੈ, ਤੇ ਅਸੀਂ ਮੇਰੇ ਖਿਆਲ ਮੈਂ ਨੌਵੀਂ ਦਸ ਨੌਵੀਂ ਚ ਪੜ੍ਹਦਾ ਹੋਊਂਗਾ, ਉਦੋਂ ਰੌਲਾ ਪਿਆ ਸੀਗਾ ਕਿ ਉੱਥੇ ਜਿਹੜੇ ਸੋਹਣ ਸਿੰਘ ਫੌਜੀ ਹੋਣੀ ਆ ਉਹ ਭੱਜ ਗਏ ਤੇ ਉੱਥੇ ਜਿਹੜਾ ਇੱਕ ਭਈਆ ਰਹਿੰਦਾ ਸੀਗਾ, ਪ੍ਰਵਾਸੀ ਮਜ਼ਦੂਰ, ਉੱਥੇ ਫਾਰਮ ਦੀ ਦੇਖ ਦੇਖ ਰੇਖ ਕਰਦਾ ਸੀਗਾ, ਉਹਦੀ ਮੌਤ ਹੋ ਗਈ ਹੈ।
ਹੂੰ। ਜੀ। ਹੂੰ। ਜੀ। ਹੂੰ। ਜੀ।
ਪਰ ਇਹ ਮਾਮਲਾ ਜਿਹੜਾ ਹੈ ਬਾਅਦ ਦੇ ਵਿੱਚ ਚਰਚਾ ਦੇ ਵਿੱਚ ਆਇਆ, ਇਸ ਦੀ ਜਾਂਚ ਜਿਹੜੀ ਹੈ ਸੀਬੀਆਈ ਨੂੰ ਸੌਂਪੀ ਗਈ ਤੇ ਸੀਬੀਆਈ ਨੂੰ ਜਾਂਚ ਸੌਂਪੀ ਗਈ।
ਹੂੰ।
ਸੀਬੀਆਈ ਨੇ ਇਸ ਦੇ ਜਿਹੜੇ ਤਿੰਨ ਚਾਰ ਵਾਰ ਕਲੋਜ਼ਰ ਰਿਪੋਰਟ ਦਾਇਰ ਕੀਤੀ।
ਜੀ।
ਕਲੋਜ਼ਰ ਰਿਪੋਰਟ ਦਾਇਰ ਕੀਤੀ ਗਈ ਤੇ ਜਿਸ ਦੇ ਆਧਾਰ ਤੇ ਜੇ ਉੱਨੀ ਸੌ ਵੀਹ ਸੌ ਤੇਈ ਦੇ ਵਿੱਚ ਜਿਹੜੀ ਸੀਬੀਆਈ ਦੀ ਅਦਾਲਤ ਹੈ ਉਹਨੇ ਇਸ ਕੇਸ ਨੂੰ ਕਲੋਜ਼ ਕਰ ਦਿੱਤਾ।
ਜੀ। ਹੂੰ।
ਹੁਣ ਉਸ ਕੇਸ ਦੇ ਦੇ ਵਿੱਚ ਜਿਹੜਾ ਬੰਦਾ ਮਰਿਆ ਸੀ ਜਗਦੀਸ਼ ਸਿੰਘ, ਜਿਹਦੇ ਬਾਰੇ ਕਿਹਾ ਗਿਆ ਕਿ ਉਹ ਪੀਡਬਲਿਊਡੀ ਦਾ ਬੋਟਮੈਨ ਸੀਗਾ ਔਰ ਉਹ ਜਿਹੜਾ ਫਾਰਮ ਹਾਊਸ ਸੀਗਾ ਉਹ ਫਿਰੋਜ਼ਪੁਰ ਦੇ ਇੱਕ ਜੱਜ ਦਾ ਸੀਗਾ, ਜਿਹੜਾ ਜਿਹਦਾ ਨਾਂ ਸੀ ਕੇ ਐਸ ਕਲੋਦਰ, ਤੇ ਜਗਦੀਸ਼ ਸਿੰਘ ਉਹਦਾ ਰਿਸ਼ਤੇਦਾਰ ਸੀਗਾ ਤੇ ਉਹ ਆਪਣੇ ਪਰਿਵਾਰ ਨਾਲ ਉੱਥੇ ਰਹਿ ਰਿਹਾ ਸੀਗਾ।
ਜੀ। ਹੂੰ। ਹੂੰ। ਜੀ।
ਤੇ ਪਰਿਵਾਰ ਦਾ ਫਿਰ ਇਹ ਕਲੇਮ ਸੀਗਾ, ਇਹ ਦੋਸ਼ ਸੀਗਾ ਕਿ ਪੁਲਿਸ ਨੇ ਪਹਿਲਾਂ ਜਗਦੀਸ਼ ਸਿੰਘ ਨੂੰ ਚੱਕਿਆ, ਉਸ ਤੇ ਅੰਨਾ ਤਸ਼ੱਦਦ ਕੀਤਾ ਤੇ ਉਸ ਨੂੰ ਮਾਰ ਦਿੱਤਾ।
ਜੀ। ਹੂੰ।
ਇਹੀ ਨਹੀਂ, ਪੁਲਿਸ ਨੇ ਜਿਹੜਾ ਪੁਲਿਸ ਪੁਲਿਸ ਨੇ ਜਿਹੜੀ ਕਾਰਵਾਈ ਕੀਤੀ ਉਹਦੇ ਵਿੱਚ ਉਹਦੀ ਪੈਂਹਠ ਸਾਲਾਂ ਦੀ ਮਦਰ ਸੀਗੀ ਸੁਰਜੀਤ ਕੌਰ, ਪੈਂਤੀ ਸਾਲ ਦੀ ਉਹਦੀ ਵਾਈਫ ਸੀਗੀ ਬਲਜਿੰਦਰ ਕੌਰ, ਤੇ ਧੀ ਸੀਗੀ ਉਹਦੀ ਤਿੰਨ ਸਾਲ ਦੀ ਤੇ ਇੱਕ ਦੁੱਧ ਚੁੰਘਦਾ ਬੱਚਾ ਸੀ।
ਹੂੰ। ਜੀ। ਹੂੰ।
ਕਹਿੰਦੇ ਪੁਲਿਸ ਨੇ ਉਹਨਾਂ ਨੂੰ ਵੀ ਮਾਰ ਦਿੱਤਾ।
ਹੂੰ।
ਵੈਸੇ ਤਾਂ ਜਿਹੜੇ ਉਸ ਏਰੀਏ ਦੇ ਲੋਕ ਉਹ ਇਹ ਵੀ ਕਹਿੰਦੇ ਕਿ ਪੁਲਿਸ ਨੇ ਉਹਨਾਂ ਨੂੰ ਅੱਗ ਲਾ ਦਿੱਤੀ ਸੀ, ਤੇ ਪਰ ਜਿਹੜੀ ਰਿਪੋਰਟ ਮੈਂ ਦੇਖੀ ਹੈ, ਜਿਹੜੀ ਸਾਹਮਣੇ ਆਈ ਹੈ, ਉਹਦੇ ਵਿੱਚ ਇਹ ਕਿਹਾ ਗਿਆ ਕਿ ਉਹਨਾਂ ਨੂੰ ਮਾਰ ਦਿੱਤਾ ਗਿਆ ਔਰ ਉਹਨਾਂ ਨੂੰ ਅਣਪਛਾਤੇ ਕਹਿ ਕੇ, ਟੈਰਰਿਸਟ ਕਰਾਰ ਦੇ ਕੇ, ਅਣਪਛਾਤੇ ਕਹਿ ਕੇ ਉਹਨਾਂ ਨੂੰ ਜਿਹੜਾ ਹੈ ਉਹ ਉਹਨਾਂ ਦਾ ਸੰਸਕਾਰ ਕਰਵਾ ਦਿੱਤਾ ਗਿਆ।
ਜੀ। ਜੀ।
ਤੇ ਜਗਦੀਸ਼ ਸਿੰਘ ਦੇ ਭਰਾ ਪਰਮਜੀਤ ਸਿੰਘ ਉੱਤੇ ਆਰਮਜ਼ ਐਕਟ ਦੇ ਨਾਲ ਟੈਰਰਿਸਟ ਐਕਟੀਵਿਟੀਜ਼, ਟਾਡਾ ਉਦੋਂ ਕਾਨੂੰਨ ਚੱਲਦਾ ਸੀਗਾ, ਉਹਦੇ ਤਹਿਤ ਕੇਸ ਦਰਜ ਕੀਤਾ ਗਿਆ।
ਹੂੰ। ਜੀ।
ਸੋ ਇਹ ਕੇਸ ਪਰਮਜੀਤ ਸਿੰਘ ਵੱਲੋਂ ਲੜਿਆ ਜਾ ਰਿਹਾ ਤੇ ਜਿਹੜਾ ਸੁਪਰੀਮ ਕੋਰਟ ਨੇ, ਸੌਰੀ, ਜਿਹੜਾ ਸੀਬੀਆਈ ਕੋਰਟ ਨੇ ਕੇਸ ਕਲੋਜ਼ ਕੀਤਾ ਸੀਗਾ, ਉਸ ਕੇਸ ਨੂੰ ਦੋ ਹਜ਼ਾਰ ਤੇਈ ਦੇ ਜਿਹੜਾ ਡਿਸੀਜਨ ਹੈ ਉਹਨੂੰ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਗਈ ਸੀਗੀ।
ਹੂੰ।
ਸੋ ਹਾਈ ਕੋਰਟ ਨੇ ਉਸ ਜਿਹੜੀ ਪਟੀਸ਼ਨ ਹੈ ਉਹਨੂੰ ਸਵੀਕਾਰ ਕਰ ਲਿਆ, ਉਹਦੇ ਉੱਤੇ ਦੁਬਾਰਾ ਤੋਂ ਉਹਦੀ ਫਾਈਲ ਖੁੱਲ੍ਹ ਗਈ ਹੈ ਔਰ ਜਿਹੜਾ ਕੇਸ ਦੀ ਦੀ ਜਿਹੜੀ ਸੁਣਵਾਈ ਸ਼ੁਰੂ ਕਰਨ ਸ਼ੁਰੂ ਹੋ ਗਈ ਹੈ ਔਰ ਜਿਹੜੇ ਮੁਲਜ਼ਮ ਹੈ ਉਹਨਾਂ ਨੂੰ ਸੰਮਣ ਜਾਰੀ ਕੀਤੇ ਗਏ।
ਹੂੰ। ਹੂੰ
ਸੋ ਇਹ ਕਾਫੀ ਪੁਰਾਣਾ ਕੇਸ ਹੈ। ਇੰਨੇ ਸਾਲ ਲੰਘ ਜਾਣ ਦੇ ਬਾਵਜੂਦ ਵੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਜਿਹੜਾ ਹੈ ਇਸ ਮਾਮਲੇ ਦੇ ਵਿੱਚ ਨਹੀਂ ਹੋਇਆ। ਪੁਲਿਸ ਜਿਹੜੀ ਹੈ ਉਹ ਇਹ ਕਲੇਮ ਕਰਦੀ ਹੈ ਕਿ ਪੁਲਿਸ ਨੇ ਪੁਲਿਸ ਦੇ ਉੱਤੇ ਅਟੈਕ ਹੋਇਆ, ਉਸ ਦੇ ਬੰਦੇ ਮਰੇ ਤੇ ਉਹਨਾਂ ਨੇ ਕਾਰਵਾਈ ਕੀਤੀ, ਪਰ ਜਿਹੜਾ ਜਿਹੜੀ ਫੈਮਿਲੀ ਹੈ ਉਸ ਦਾ ਇਹ ਕਲੇਮ ਹੈ ਕਿ ਉਹ ਤਾਂ ਨੌਕਰ ਸੀਗੇ, ਪੁਲਿਸ ਨੇ ਜਿਹੜਾ ਹੈ ਉਹਨਾਂ ਨੂੰ ਜਬਰੀ ਚੁੱਕ ਕੇ ਆਮ ਲੋਕਾਂ ਨੂੰ ਮਾਰ ਕੇ ਉਹਨਾਂ ਨੂੰ ਜਿਹੜਾ ਹੈ ਟੈਰਰਿਸਟ ਦਾ ਜਿਹੜਾ ਹੈ ਗਰਦਾਨ ਦਿੱਤਾ।
ਹੂੰ ਜੀ ਹੂੰ ਜੀ ਹੂੰ
ਸੋ ਇਹ ਲੰਬਾ ਮਾਮਲਾ ਹੈ, ਇਸ ਦੇ ਵਿੱਚ ਅਜੇ ਤੱਕ ਸੁਣਵਾਈ ਨਹੀਂ ਹੋਈ।
ਜੀ
ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਬਹੁਤ ਸਾਰੇ ਜਿਹੜੇ ਝੂਠੇ ਪੁਲਿਸ ਮੁਕਾਬਲਿਆਂ ਦੇ ਕੇਸ ਚੱਲਦੇ ਰਹਿੰਦੇ ਆ ਔਰ ਪਿਛਲੇ ਸਮੇਂ ਦੇ ਵਿੱਚ ਅਸੀਂ ਦੇਖਿਆ ਕਿ ਉਹਨਾਂ ਨੂੰ ਸਜ਼ਾਵਾਂ ਵੀ ਹੁੰਦੀਆਂ ਹੈ ਨਾ।
ਹੂੰ ਜੀ ਜੀ
ਇੱਕ ਤਾਂ ਲੇਟੈਸਟ ਜਿਹੜੀ ਜਿਹੜਾ ਸੂਬੇ ਸਿੰਘ ਦਾ ਮਰਡਰ ਹੋਇਆ ਹੈ ਨਾ, ਇਹ ਵੀ ਇਸੇ ਤਰ੍ਹਾਂ ਦੇ ਕੇਸ ਦੇ ਵਿੱਚ ਸੀਗਾ।
ਹੂੰ ਜੀ।
ਸੋ ਇੱਥੋਂ ਤੱਕ ਕਿ ਪੁਲਿਸ ਨੇ ਆਪਣੇ ਪੁਲਿਸ ਦੇ ਕਈ ਮੁਲਾਜ਼ਮ ਉਹ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰੇ ਗਏ ਤੇ ਉਹਨਾਂ ਦੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਜ਼ਾਵਾਂ ਹੋਈਆਂ।
ਹੂੰ ਜੀ।
ਸੋ ਇਹ ਇੱਕ ਪੰਜਾਬ ਦੀ ਹਿਸਟਰੀ ਦੇ ਨਾਲ, ਪੰਜਾਬ ਦੇ ਨਾਲ ਜੁੜਿਆ ਹੋਇਆ ਇੱਕ ਇਸ ਤਰ੍ਹਾਂ ਦਾ ਕੌੜਾ, ਘਿਨਾਉਣਾ ਤੇ ਕਾਲਾ ਸੱਚ ਹੈ, ਜਿਹਦੀ ਚਾਹੀਦਾ ਤਾਂ ਇਹ ਸੀ ਕਿ ਇਸ ਦੀ ਕੋਈ ਜਿਹੜੀ ਹੈ ਕਮਿਸ਼ਨ ਲੈਵਲ ਤੇ ਬਿਠਾ ਕੇ ਇੱਕ ਵੱਡੀ ਜਾਂਚ ਹੁੰਦੀ ਤੇ ਜਵਾਬਦੇਹੀ ਤੈਅ ਹੁੰਦੀ, ਪਰ ਪੋਲਿਟਿਕਸ ਜਿਹੜੀ ਹੈ ਉਹ ਪੋਲਿਟਿਕਸ ਹੁੰਦੀ ਹੈ ਤੇ ਜਿਹੜੇ ਲੋਕ ਕਹਿੰਦੇ ਸੀ, ਕਲੇਮ ਕਰਦੇ ਸੀਗੇ ਕਿ ਜੀ ਜਦੋਂ ਸਾਡੀ ਸਰਕਾਰ ਆਏਗੀ ਅਸੀਂ ਕਮਿਸ਼ਨ ਬਣਾਵਾਂਗੇ, ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੇ ਵਾਅਦਾ ਕੀਤਾ ਸੀਗਾ ਹੈ ਨਾ, ਪਰ ਜਦੋਂ ਉਹਨਾਂ ਦੀ ਸਰਕਾਰ ਆ ਗਈ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਕਮਿਸ਼ਨ ਬਣਾਉਣ ਦੀ ਗੱਲ ਕਹੀ ਸੀਗੀ, ਟਰੁੱਥ ਕਮਿਸ਼ਨ ਬਣਾਉਣ ਵਾਸਤੇ ਕਿਹਾ ਸੀਗਾ ਤੇ ਤੁਸੀਂ, ਤੇ ਉਹ ਕਹਿੰਦੇ ਜੀ ਛੱਡੋ ਜੀ ਹੁਣ, ਹੈ ਨਾ।
ਹੂੰ ਜੀ ਬਿਲਕੁਲ। ਹੂੰ ਜੀ ਹੂੰ ਹੂੰ
ਸੋ ਇਹ ਇੱਕ ਬਹੁਤ ਘਿਨਾਉਣਾ ਕਾਲਾ ਸੱਚ ਹੈ ਜਿਹੜਾ ਜਿਹਦਾ ਜਿਹਦਾ ਕੁਛ ਕੇਸਾਂ ਦੀ ਜਿਹੜੀ ਹੈ ਉਹ ਸਜ਼ਾਵਾਂ ਹੋਈਆਂ, ਬਹੁਤ ਸਾਰੇ ਕੇਸ ਜਿਹੜੇ ਹੈ ਉਹ ਐਸੇ ਤਰ੍ਹਾਂ ਹੋਏ ਹੈ।
ਜੀ। ਹੂੰ
ਔਰ ਅਸੀਂ ਦੇਖਿਆ ਕਿ ਜਿਹੜੇ ਹਜ਼ਾਰਾਂ ਬੰਦੇ ਜਿਹੜੇ ਹੈ ਉਹ ਉਹਨਾਂ ਨੂੰ ਅਣਪਛਾਤੇ ਕਹਿ ਕੇ ਸਾੜ ਦਿੱਤਾ ਗਿਆ, ਮਾਰ ਦਿੱਤਾ ਗਿਆ, ਹੈ ਨਾ।
ਜੀ ਹੂੰ ਬਿਲਕੁਲ।
ਸੋ ਇਹ ਬਹੁਤ ਮਤਲਬ ਇੱਕ ਸੌਰੀ ਸਟੇਟ ਹੈ, ਬਹੁਤ ਮਾੜੀ ਗੱਲ ਹੈ।
ਹੂੰ ਜੀ
ਔਰ ਭਾਰਤ ਸਰਕਾਰ ਨੇ ਵੀ ਕਦੇ ਇਹਦੇ ਵੱਲ ਕਦੇ ਗੌਰ ਨਹੀਂ ਕੀਤਾ ਤੇ ਪੰਜਾਬ ਦੀਆਂ ਜਿਹੜੀਆਂ ਸਰਕਾਰਾਂ ਉਹਨਾਂ ਨੇ ਵੀ ਗੌਰ ਨਹੀਂ ਕੀਤਾ, ਤੇ ਜਿਹੜੇ ਪੀੜਤ ਹੈ ਉਹ ਅੱਜ ਵੀ ਵਿਚਾਰੇ ਜਿਹੜੇ ਹੈ ਕੋਰਟਾਂ ਦੇ ਚੱਕਰ ਲਾ ਰਹੇ ਆ, ਲੜਾਈਆਂ ਲੜ ਰਹੇ ਆ।
ਜੀ
ਇੱਕ ਉਹਨਾਂ ਨੇ ਆਪਣੇ ਪਰਿਵਾਰਕ ਮੈਂਬਰ ਖੋਏ ਤੇ ਦੂਜੇ ਉਹ ਉੱਤੋਂ ਉਹਨਾਂ ਦੇ ਕੋਰਟਾਂ ਦੇ ਵਿੱਚ ਉਹਨਾਂ ਦੀਆਂ ਕਹਿੰਦੇ ਜੁੱਤੀਆਂ ਘਸ ਗਈਆਂ, ਉਹਨਾਂ ਦੇ ਘਰ-ਬਾਰ ਵਿਕ ਗਏ, ਹੈ ਨਾ, ਕੇਸ ਲੜਦਿਆਂ ਦੇ।
ਹੂੰ ਜੀ ਬਿਲਕੁਲ। ਜੀ।
ਸੋ ਇਹ ਇਹ ਵੀ ਇੱਕ ਉਸੇ ਤਰ੍ਹਾਂ ਦਾ ਮਾਮਲਾ ਹੈ ਕਿ ਹੁਣ ਇੱਕ ਵਾਰ ਫਿਰ ਆਸ ਬੱਝੀ ਹੈ ਕਿ ਇਸ ਮਾਮਲੇ ਦੇ ਵਿੱਚ ਸ਼ਾਇਦ ਹੁਣ ਨਿਆਂ ਹੋਵੇਗਾ।
ਹੂੰ ਹੂੰ।
ਸਰ, ਅਗਲੀ ਖਬਰ ਵੱਲ ਵੱਧਦੇ ਹਾਂ। ਅਗਲੀ ਖਬਰ ਹੈ ਹਰਜੀਤ ਕੌਰ, ਉਹ ਅਮਰੀਕਾ ਤੋਂ ਡਿਪੋਰਟ ਹੋ ਕੇ ਇੰਡੀਆ ਵਾਪਸ ਆਏ ਸਨ ਤੇ ਉਹ ਹਲੇ ਮਾਮਲਾ ਚੱਲ ਹੀ ਰਿਹਾ ਏ, ਤੇ ਉਧਰੋਂ ਟਰੱਕ ਡਰਾਈਵਰਾਂ ਲਈ ਕੀ ਨਵੀਆਂ ਮੁਸ਼ਕਲਾਂ ਖੜੀਆਂ ਹੋ ਗਈਆਂ ਹਨ, ਇਹਦੇ ਬਾਰੇ ਦੱਸੋ।
ਹੂੰ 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 ਇਹ ਇੱਕ ਵੈਸੇ ਤਾਂ ਇਹ ਦੋ ਦਿਨ ਹੋ ਗਏ ਆ ਇਸ ਡਿਸੀਜਨ ਨੂੰ ਆਏ ਨੂੰ, ਪਰ ਇਹਦੀਆਂ ਹੁਣ ਇੰਪਲੀਕੇਸ਼ਨਸ ਜਿਹੜੀਆਂ ਉਹ ਆਣੀਆਂ ਸ਼ੁਰੂ ਹੋਈਆਂ ਕਿ ਜਦੋਂ ਤੋਂ ਟਰੰਪ ਜਿਹੜਾ ਹੈ ਦੂਜੀ ਵਾਰ ਰਾਸ਼ਟਰਪਤੀ ਬਣਿਆ, ਉਦੋਂ ਤੋਂ ਉਹਦਾ ਸਿਰ ਜਿਹੜਾ ਜ਼ੋਰ ਹੈ ਉਹ ਇਮੀਗ੍ਰੈਂਟਸ ਨੂੰ ਕਿਸੇ ਨਾ ਕਿਸੇ ਤਰੀਕੇ ਬਾਹਰ ਕੱਢਣ ਦਾ ਜਾਂ ਉਹਨਾਂ ਦੇ ਉੱਤੇ ਵੱਖਰੇ ਵੱਖਰੇ ਕਾਨੂੰਨ, ਕਾਲੇ ਕਾਨੂੰਨ ਲਾ ਕੇ ਉਹਨਾਂ ਨੂੰ ਜਿਹੜਾ ਹੈ ਦਬਾਉਣ ਦੀ ਜਿਹੜੀ ਕੋਸ਼ਿਸ਼ ਉਹ ਹੋ ਰਹੀ ਹੈ।
ਜੀ। ਹੂੰ ਹੂੰ ਜੀ। ਜੀ ਜੀ ਬਿਲਕੁਲ।
ਉਸੇ ਤਰ੍ਹਾਂ ਕੁਝ ਦਿਨ ਪਹਿਲਾਂ ਪਹਿਲਾਂ ਅਸੀਂ ਦੇਖਿਆ ਕਿ ਜਹਾਜ਼ ਭਰ ਕੇ ਹੱਥ ਕੜੀਆਂ ਬੇੜੀਆਂ ਲਾ ਕੇ ਜਿਹੜਾ ਹੈ ਵੱਡੇ ਵੱਡੀ ਗਿਣਤੀ ਜਿਹੜਾ ਨੌਜਵਾਨਾਂ ਨੂੰ ਭਾਰਤ ਭੇਜਿਆ ਗਿਆ।
ਹੂੰ ਜੀ।
ਉਸ ਤੋਂ ਬਾਅਦ ਆ ਹੁਣ ਲੇਟੈਸਟ ਜਿਹੜਾ ਪਿਛਲੇ ਹਫਤੇ ਬੀਬੀ ਹਰਜੀਤ ਕੌਰ, ਜਿਹੜੇ ਬਜ਼ੁਰਗ ਨੇ ਤਿਹੱਤਰ ਸਾਲ ਦੇ, ਉਹਨਾਂ ਦਾ ਕੇਸ ਹੋਇਆ। ਉਹਨਾਂ ਨੂੰ ਵੀ ਉਸੇ ਤਰ੍ਹਾਂ ਹੱਥ ਕੜੀਆਂ ਲਾ ਕੇ ਜਿਹੜਾ ਸੀ ਔਰ ਸੱਠ ਸੱਤਰ ਘੰਟੇ ਉਹਨਾਂ ਨੂੰ ਬੈੱਡ ਨਹੀਂ ਦਿੱਤਾ ਗਿਆ ਤੇ ਉਹ ਖਾਣਾ ਖਾਣਾ ਉਹਨਾਂ ਨੂੰ ਉਹਨਾਂ ਨੇ ਕਿਹਾ ਕਿ ਉਹ ਨੌਨ ਵੈਜ ਨਹੀਂ ਖਾਂਦੇ ਤੇ ਉਹਨਾਂ ਨੂੰ ਉਹਨਾਂ ਅੱਗੇ ਬਰਫ਼ ਲਿਆ ਕੇ ਰੱਖ ਕੇ, ਹੈ ਨਾ।
ਜੀ ਜੀ। ਹੂੰ ਹੂੰ
ਸੋ ਇਸ ਤਰ੍ਹਾਂ ਦਾ ਉਹਨਾਂ ਦੇ ਨਾਲ ਬਹੁਤ ਇਨਹਿਊਮਨ ਜਿਹੜਾ ਬਿਹੇਵੀਅਰ ਹੋਇਆ ਹੈ।
ਹੂੰ
ਸੋ ਹੁਣ ਇੱਕ ਲੇਟੈਸਟ ਫੈਸਲਾ ਟਰੰਪ ਗਵਰਨਮੈਂਟ ਨੇ ਇਹ ਕੀਤਾ ਹੈ ਕਿ ਐਕਚੁਅਲੀ ਉਹਨਾਂ ਨੇ ਤਿੰਨ ਕੇਸ ਜਿਹੜੇ ਪਿਛਲੇ ਦਿਨਾਂ 'ਚ, ਜੇ ਤੁਹਾਨੂੰ ਯਾਦ ਹੋਵੇਗਾ, ਇੱਕ ਹਰਜੀਤ ਸਿੰਘ ਨਾਂ ਦਾ ਮੁੰਡਾ ਜਿਹੜਾ ਜਿਹੜਾ ਐਕਸੀਡੈਂਟ ਹੋਇਆ ਸੀ ਟਰੱਕ ਤੇ ਬੰਦੇ ਮਰੇ ਸੀਗੇ, ਉਹ ਉਹ ਕੇਸ ਦੇ ਦੋ ਕੇਸ ਹੋਰ ਇਸੇ ਤਰ੍ਹਾਂ ਦੇ ਨਾਲ ਜੋੜ ਕੇ ਜਿਹੜੇ ਇਮੀਗ੍ਰੈਂਟਸ ਲੋਕ ਨੇ, ਜਿਹੜੇ ਟਰੱਕਿੰਗ ਦੇ ਵਿੱਚ ਨੇ, ਉਹਨਾਂ ਦੇ ਉੱਤੇ ਸ਼ਿਕੰਜਾ ਉਹਨਾਂ ਨੇ ਕੱਸਿਆ ਹੈ।
ਜੀ ਜੀ। ਹੂੰ
ਤੇ ਉਹਨਾਂ ਨੇ ਇਹ ਕਿਹਾ ਕਿ ਉੱਥੇ ਇੱਕ ਇੱਕ ਹੁੰਦੇ ਡੋਮੀਸਾਈਲ ਲਾਇਸੈਂਸ, ਇੱਕ ਨਾਨ ਡੋਮੀਸਾਈਲ ਲਾਇਸੈਂਸ।
ਹੂੰ ਜੀ।
ਡੋਮੀਸਾਈਲ ਤਾਂ ਜਿਹੜੇ ਹੋ ਗਏ ਤੁਹਾਡੇ ਸਿਟੀਜ਼ਨ ਹੋ ਗਏ ਜਾਂ ਪੀ ਆਰ ਜਿਹੜੇ ਲੋਕ ਹੋ ਗਏ, ਉਹ ਉਹ ਲੋਕ ਹੁੰਦੇ ਆ।
ਹੂੰ
ਤੇ ਇਹ ਜਿਹੜੇ ਨਾਨ ਡੋਮੀਸਾਈਲ ਜਿਹੜੇ ਵਰਕ ਪਰਮਿਟ ਤੇ ਰਹਿ ਰਹੇ ਆ ਜਾਂ ਜਿਹੜੇ ਅਸਾਈਲਮ ਲਈ ਹੋਈ ਹੈ ਜਿਹੜੇ ਉੱਥੇ ਰਹਿ ਰਹੇ ਆ ਨਾ, ਸੋ ਇਹ ਜਿਹੜੇ ਲੋਕ ਨੇ ਇਹਨਾਂ ਦੇ ਹੁਣ ਉਹਨਾਂ ਨੇ ਕਿਹਾ ਕਿ ਵਰਕ ਪਰਮਿਟ ਜਿਹੜੇ ਜਿਹੜੇ ਹੈ ਨਾ, ਵਰਕ ਪਰਮਿਟ ਜਿੰਨਾ ਹੈਗਾ ਉਹ ਹੈ ਤੇ ਲਾਇਸੈਂਸ ਉਹਦੇ ਕੋਲ ਹੈਗਾ, ਉਹ ਹੁਣ ਉਨਾ ਹੀ ਰਹੇਗਾ, ਉਹ ਰੀਨਿਊ ਨਹੀਂ ਹੋਏਗਾ
ਜੀ ਜੀ। ਹੂੰ ਹੂੰ
ਤੇ ਨਵਾਂ ਬਣੇਗਾ ਨਹੀਂ।
ਜੀ।
ਸੋ ਜਿਹੜਾ ਨਾਨ ਡੋਮੀਸਾਈਲ ਵਾਲਾ ਕਹਿੰਦੇ ਨਾ ਕਿ ਉਹਨਾਂ ਦਾ ਹੁਣ ਨਵੇਂ ਤੌਰ ਨਵੇਂ ਤੌਰ ਤੇ ਲਾਇਸੈਂਸ ਨਹੀਂ ਬਣੇਗਾ ਤੇ ਜਿਨ੍ਹਾਂ ਦਾ ਜਿਨ੍ਹਾਂ ਕੋਲ ਹੈਗਾ ਉਹ ਰੀਨਿਊ ਨਹੀਂ ਹੋਏਗਾ।
ਜੀ।
ਸੋ ਮੈਂ ਇੱਕ ਰਿਪੋਰਟ ਦੇਖ ਰਿਹਾ ਸੀਗਾ, ਉਹਦੇ ਮੁਤਾਬਕ ਦੋ ਲੱਖ ਦੇ ਕਰੀਬ ਇਹੋ ਜਿਹੇ ਉੱਥੇ ਡਰਾਈਵਰ ਹੈ ਜਿਨ ਜਿਨ੍ਹਾਂ ਜਿਨ੍ਹਾਂ ਦੇ ਸਿਰ ਤੇ ਇੱਕ ਤਲਵਾਰ ਲਟਕ ਗਈ ਹੈ, ਜਿਨ੍ਹਾਂ ਦੇ ਹੁਣ ਲਾਇਸੈਂਸ ਜਿਹੜੇ ਆ ਉਹ ਕਲੀਅਰ ਨਹੀਂ ਹੋਣੇ।
ਹੂੰ
ਔਰ ਇਹਦੇ ਵਿੱਚ ਵੀ ਜਿਹੜੇ ਪੱਚੀ ਹਜ਼ਾਰ ਦੇ ਕਰੀਬ, ਪੱਚੀ ਪਰਸੈਂਟ ਦੇ ਕਰੀਬ, ਮਤਲਬ ਪੰਜਾਹ ਹਜ਼ਾਰ ਬੰਦਾ ਜਿਹੜਾ ਹੈ ਉਹ ਪੰਜਾਬੀ ਬੰਦਾ ਹੈ।
ਜੀ, ਹੂੰ
ਸੋ ਉਹਨਾਂ ਦੇ ਲਈ ਇਹ ਇੱਕ ਹੁਣ ਬੜਾ ਰੋਜ਼ੀ ਰੋਟੀ ਵਾਲਾ ਮਾਮਲਾ ਛਿੜ ਗਿਆ।
ਬਿਲਕੁਲ ਜੀ
ਤੇ ਕਿਉਂਕਿ ਟਰੱਕਿੰਗ ਜਿਹੜਾ ਹੈ ਉਹ ਇੱਕ ਕੰਪੈਰੀਟਿਵਲੀ ਅੱਛਾ ਧੰਦਾ ਗਿਣਿਆ ਜਾਂਦਾ, ਕਾਰੋਬਾਰ ਗਿਣਿਆ ਜਾਂਦਾ ਕਿ ਇੱਕ ਜਿਹੜਾ ਟਰੱਕ ਡਰਾਈਵਰ ਹੈ, ਮੈਂ ਪਿਛਲੇ ਦਿਨਾਂ ਦੇ ਵਿੱਚ ਨਾਰਥ ਅਮਰੀਕਾ ਜਾ ਕੇ ਆਇਆ ਤੇ ਮੈਂ ਤੇ ਉੱਥੇ ਮੈਂ ਦੇਖਿਆ ਕਿ ਟਰੱਕਿੰਗ ਦੇ ਵਿੱਚ ਜਿਹੜੇ ਟਰੱਕ ਡਰਾਈਵਰ ਜਿਹੜੇ ਲੋਕ ਨੇ, ਉਹ ਕਹਿੰਦੇ ਜੀ ਕਿ ਜਿਹੜਾ ਬੰਦਾ ਆਪ ਟਰੱਕ ਚਲਾਉਂਦਾ, ਕਿਸੇ ਦਾ ਡਰਾਈਵਿੰਗ ਕਰਦਾ, ਉਹ ਵੀ ਪੰਜ ਛੇ ਹਜ਼ਾਰ ਡਾਲਰ ਕਮਾ ਲੈਂਦਾ, ਤੇ ਜਿਹਦਾ ਆਪਣਾ ਟਰੱਕ ਹੈ ਉਹ ਦਸ ਦਸ ਗਿਆਰਾਂ ਤੱਕ ਵੀ ਪਹੁੰਚ ਜਾਂਦਾ ਹੈ।
ਜੀ ਜੀ ਹੂੰ ਹੂੰ ਹੂੰ
ਸੋ ਇਹ ਇੱਕ ਚੰਗਾ ਮਤਲਬ ਜਿਹੜਾ ਕਿੱਤਾ ਹੈ ਔਰ ਆਪਣੇ ਲੋਕ ਜਿਹੜੇ ਆ ਜਿਸ ਕਾਫੀ ਮਿਹਨਤੀ ਵੀ ਹੈ, ਬੜੀਆਂ ਬੜੀਆਂ ਟਰਾਂਸਪੋਰਟਾਂ ਖੜ੍ਹੀਆਂ ਕੀਤੀਆਂ ਹੋਈਆਂ।
ਜੀ ਬਿਲਕੁਲ। ਹੂੰ
ਸੋ ਉਹਨਾਂ ਵਾਸਤੇ ਇਹ ਮਤਲਬ ਇੱਕ ਸਮੱਸਿਆ ਬਣ ਗਈ ਆ ਹੁਣ, ਕਿਉਂਕਿ ਉਹ ਕਈ ਤਰ੍ਹਾਂ ਦੇ ਬਹਾਨੇ ਲੈ ਲੈ ਕੇ, ਜਿਹੜਾ ਟਰੰਪ ਨੇ ਕਿਹਾ ਸੀ ਵੀ ਇੰਗਲਿਸ਼ ਨਹੀਂ ਆਉਂਦੀ ਬੰਦਿਆਂ ਨੂੰ, ਹੈ ਨਾ, ਉਹਨਾਂ ਨੇ ਬੰਦੇ ਪਿਛਲੇ ਦਿਨਾਂ ਵਿੱਚ ਬੰਦੇ ਫੜੇ, ਇੱਕ ਰਿਪੋਰਟ ਆਈ ਕਿ ਪੈਂਤੀ ਬੰਦੇ ਫੜੇ ਜਿਨ੍ਹਾਂ ਨੂੰ ਇੰਗਲਿਸ਼ ਨਹੀਂ ਸੀ ਆਉਂਦੀ ਤੇ ਉਹ ਟਰੱਕਿੰਗ ਕਰ ਰਹੇ ਸੀ, ਤੇ ਉਹ ਉਹ ਸੀਗੇ punjab ਵਾਲੇ ਤੇ ਹਰਿਆਣੇ ਵਾਲੇ।
ਜੀ ਹੂੰ ਜੀ ਹੂੰ
ਹਾਂਜੀ, ਸੋ ਉਹਨਾਂ ਨੇ ਕਿਹਾ ਵੀ ਜਿਹਨੂੰ ਇੰਗਲਿਸ਼ ਨਹੀਂ ਆਉਂਦੀ ਹੈ, ਹੈ ਨਾ, ਇਹ ਲੌਗ ਬੁੱਕਸ ਦੇ ਵਿੱਚ ਹੇਰਾ ਫੇਰੀ ਕਰਦੇ ਆ।
ਜੀ
ਲੌਗ ਬੁੱਕਸ ਦਾ ਹੁੰਦਾ ਕਿ ਇੱਕ ਡਰਾਈਵਰ ਜਿਹੜਾ ਉਹ ਅੱਠ ਘੰਟੇ ਤੋਂ ਵੱਧ ਗੱਡੀ ਨਹੀਂ ਚਲਾ ਸਕਦਾ, ਜਿਵੇਂ ਆਪਣੇ ਇੱਥੇ ਬਾਰਾਂ ਬਾਰਾਂ ਅਠਾਰਾਂ ਅਠਾਰਾਂ ਘੰਟੇ ਲੱਗੇ ਰਹਿੰਦੇ, ਉਸ ਤਰ੍ਹਾਂ ਨਹੀਂ, ਲੌਗ ਬੁੱਕ 'ਚ ਕਹਿੰਦੇ ਗੜਬੜ ਕਰਦੇ ਆ।
ਜੀ ਹੂੰ ਹੂੰ ਹੂੰ
ਸੋ ਉਹਨਾਂ ਨੇ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਆਧਾਰ ਬਣਾ ਕੇ ਔਰ ਇਹ ਜਿਹੜੀਆਂ ਐਕਸੀਡੈਂਟ ਹੋਏ ਆ ਉਹਨਾਂ ਨੂੰ ਜੋੜ ਕੇ ਇੱਕ ਬਹਾਨਾ ਬਣਾ ਲਿਆ ਤੇ ਉਹ ਜਿਹੜੇ ਇਮੀਗ੍ਰੈਂਟਸ ਉੱਥੇ ਕੰਮ ਕਰਦੇ ਆ ਉਹਨਾਂ ਨੂੰ ਇੱਕ ਉਹਨਾਂ ਨੇ ਸੰਕਟ ਖੜਾ ਕਰ ਦਿੱਤਾ।
ਜੀ ਜੀ ਸਰ, ਅੱਗੇ ਵਧਦੇ ਹਾਂ। vidhan sabha ਦਾ ਇਜਲਾਸ ਦਾ ਅੱਜ ਆਖਰੀ ਦਿਨ ਸੀ, ਇਹਦੇ ਵਿੱਚ ਕੀ ਮੁੱਖ ਐਲਾਨ ਹੋਇਆ ਤੇ ਕੀ ਮਤੇ ਪਾਸ ਕੀਤੇ ਗਏ, ਇਹਨਾਂ ਬਾਰੇ ਚਾਨਣਾ ਪਾਓ।
ਅੱਜ ਜਿਵੇਂ ਤੁਸੀਂ ਦੱਸਿਆ ਕਿ ਅੱਜ ਆਖਰੀ ਦਿਨ ਸੀਗਾ, ਦੂਜਾ ਦਿਨ ਸੀਗਾ ਤੇ ਆਖਰੀ ਦਿਨ ਸੀਗਾ।
ਜੀ ਹੂੰ
ਸੋ ਅੱਜ ਜਿਹੜੀ ਸਦਨ ਦੀ ਕਾਰਵਾਈ, ਜਿਹੜੀ ਉਸ ਦਿਨ ਬਹਿਸ, ਵੈਸੇ ਤਾਂ ਆਮ ਤੌਰ ਤੇ ਇਹ ਹੁੰਦਾ ਕਿ ਜਦੋਂ ਲੀਡਰ ਆਫ ਹਾਊਸ, ਜਿਹੜਾ ਲੀਡਰ ਆਫ ਹਾਊਸ ਜਿਹੜਾ ਮੁੱਖ ਮੰਤਰੀ ਹੁੰਦਾ, vidhan sabha ਦੇ ਵਿੱਚ ਮੁੱਖ ਮੰਤਰੀ ਹੁੰਦਾ ਤੇ ਪਾਰਲੀਮੈਂਟ ਦੇ ਵਿੱਚ ਪ੍ਰਧਾਨ ਮੰਤਰੀ ਲੀਡਰ ਆਫ ਹਾਊਸ ਹੁੰਦਾ ਹੈ ਨਾ।
ਹੂੰ ਜੀ ਜੀ ਹੂੰ
ਸੋ ਜਦੋਂ ਕਿਸੇ ਬਹਿਸ ਦੇ ਉੱਤੇ ਲੀਡਰ ਆਫ ਹਾਊਸ ਜਿਹੜਾ ਹੈ ਉਹ ਬੋਲ ਲੈਂਦਾ ਤਾਂ ਉਹ ਬਹਿਸ ਫਿਰ ਕਨਕਲੂਡ ਸਮਝੀ ਜਾਂਦੀ ਹੈ।
ਜੀ ਹੂੰ
ਸੋ ਉਸ ਦਿਨ ਮੁੱਖ ਮੰਤਰੀ ਸਾਹਿਬ ਬੋਲੇ ਤੇ ਸਮਝਿਆ ਗਿਆ ਕਿ ਇਹ ਕਨਕਲੂਡ ਹੋ ਗਈ ਹੈ ਬਹਿਸ ਤੇ ਹੁਣ ਮਤਲਬ ਸੋਮਵਾਰ ਨੂੰ ਕਿਸੇ ਨਵੇਂ ਸਬਜੈਕਟ ਤੇ ਹੋ ਸ਼ੁਰੂ ਹੋਏਗੀ, ਕੋਈ ਨਵਾਂ ਬਿੱਲ ਆਏਗਾ, ਉਹ 'ਤੇ ਡਿਸਕਸ਼ਨ ਹੋਏਗੀ।
ਹੂੰ ਜੀ
ਪਰ ਇਹ ਸਰਕਾਰ ਦੀ ਸ਼ੈਤਾਨੀ ਦੇਖ ਲਓ ਜਾਂ ਸਰਕਾਰ ਸਰਕਾਰਾਂ ਜਿਹੜੀਆਂ ਹੈ, ਕਿਉਂਕਿ ਉਹਨਾਂ ਨੇ ਆਪ ਹੀ ਵਿਸ਼ੇਸ਼ ਸੈਸ਼ਨ ਬੁਲਾ ਲਿਆ ਤੇ ਆਪਣੇ ਹਿਸਾਬ ਨਾਲ ਹੀ ਉਹ ਕਾਰਵਾਈ ਚਲਾਉਂਦੇ।
ਕਾਗਜ਼ਾਂ 'ਚ ਸ਼ੋਅ ਕਰਤਾ ਕਿ ਅਸੀਂ ਚਾਰ ਦਿਨ ਕਾਰਵਾਈ ਕੀਤੀ, ਪਰ ਕਾਰਵਾਈ ਕਿੰਨੇ ਦਿਨ ਹੋਈ?
ਹੂੰ ਦੋ ਜੀ, ਦੋ
ਇੱਕ ਦਿਨ, ਦੋ ਦਿਨ, ਹੈ ਨਾ। ਦੋ ਦਿਨ ਦੇ ਵਿੱਚ ਪੰਜਾਬ ਹੜ੍ਹ ਪੀੜਤ ਪੁਨਰਵਾਸ ਦੇ ਨਾਂ ਤੇ ਉਹਨਾਂ ਨੇ ਉਹ ਬਹਿਸ ਕਰਦੇ ਰਹੇ।
ਜੀ। ਹੂੰ
ਬਹਿਸ ਦੇ ਵਿੱਚ ਵੀ ਕੋਈ ਸਾਰਥਕ ਉਸ ਤਰ੍ਹਾਂ ਦੀ ਬਹਿਸ ਜਿਹੜੀ ਹੈ ਉਹ ਘੱਟ ਸੀ ਤੇ ਮਿਹਣੋ ਮਿਹਣੀ ਜਿਹੜੇ ਸੀਗੇ ਆਪਣੀਆਂ ਸਿਆਸੀ ਕੜਾਂ, ਆਪਣੀਆਂ ਜਿਹੜੀਆਂ ਲੜਾਈਆਂ ਕਰਨੀਆਂ ਉਹ ਜ਼ਿਆਦਾ ਉਹ ਸੀ।
ਜੀ ਬਿਲਕੁਲ ਜੀ। ਹੂੰ
ਸੋ ਅੱਜ ਫੇਰ ਉਸੇ ਜਿਹੜਾ ਉਸ ਦਿਨ ਜਿਹਦੇ ਤੇ ਮੁੱਖ ਮੰਤਰੀ ਬੋਲ ਰਹੇ ਸੀ, ਅੱਜ ਫੇਰ ਉਹੀ ਗੱਲਬਾਤ ਜਿਹੜੀ ਸ਼ੁਰੂ ਹੋ ਗਈ।
ਹੂੰ ਜੀ। ਹੂੰ
ਉਹੀ ਗੋਇਲ ਸਾਹਿਬ, ਉਹੀ ਮੁੱਖ ਮੰਤਰੀ, ਉਹੀ ਪ੍ਰਤਾਪ ਸਿੰਘ ਬਾਜਵਾ, ਉਹੀ ਗੱਲਾਂ, ਉਹੀ ਸਾਰਾ ਕੁਝ ਰਿਪੀਟ ਹੁੰਦਾ ਰਿਹਾ।
ਜੀ। ਹਾਲਾਂਕਿ ਸਪੀਕਰ ਸਾਹਿਬ ਉਹਨਾਂ ਨੂੰ ਕਹਿੰਦੇ ਵੀ ਰਹੇ ਆ ਕਿ ਅਸੀਂ ਮੁੱਦੇ ਤੋਂ ਨਹੀਂ ਭਟਕਣਾ, ਮੁੱਦੇ ਤੋਂ ਨਹੀਂ ਭਟਕਣਾ, ਪਰ ਫਿਰ ਵੀ ਉਹ ਆਪਣੇ ਜਿਹੜੇ ਸਿਆਸੀ ਨੋਕ ਝੋਕ ਵਿੱਚ ਇਨਵੋਲਵ ਕਰਦੇ ਰਹੇ।
ਹਾਂ ਹਾਂ ਬਿਲਕੁਲ, ਉਹ ਬਸ ਉਹਨਾਂ ਨੇ ਜਿਹੜਾ ਮਤਾ ਸੀਗਾ, ਅੱਜ ਉਹਨਾਂ ਨੇ ਟਾਈਮ ਕੱਢਣਾ ਸੀਗਾ ਤੇ ਉਹ ਉਹ ਕੱਢ ਕੇ ਅੱਜ ਫੇਰ ਮੁੱਖ ਮੰਤਰੀ ਬੋਲਣ ਲੱਗ ਪਿਆ, ਉਹੀ ਫੇਰ ਦਲੀਲਾਂ, ਉਹੀ ਗੱਲਾਂ ਬਾਤਾਂ, ਹੈ ਨਾ।
ਜੀ ਜੀ। ਹੂੰ ਜੀ। ਹੂੰ ਜੀ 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 ਬਿਲਕੁਲ।
ਸੋ ਅੱਜ ਉਹਨਾਂ ਨੇ ਫਿਰ ਉਹ ਕੇਂਦਰ ਦੇ ਸਰਕਾਰ ਦੇ ਖਿਲਾਫ ਮਤਾ ਪਾ ਜਿਹੜਾ ਹੈ ਉਹ ਪਾ ਦਿੱਤਾ।
ਹੂੰ ਜੀ। ਹੂੰ
ਇਹ ਕਿਹਾ ਗਿਆ ਕਿ ਪੰਜਾਬ ਕੇਂਦਰ ਪੰਜਾਬ ਦੇ ਨਾਲ ਇਵੇਂ ਬਿਹੇਵ ਕਰ ਰਿਹਾ ਕਿਵੇਂ ਪੰਜਾਬ ਜਿਹੜਾ ਹੈ ਇੱਕ ਕੋਈ ਯੂਟੀ ਹੋਵੇ ਇੱਕ, ਹੈ ਨਾ, ਕੋਈ ਕੇਂਦਰੀ ਕੇਂਦਰ ਸ਼ਾਸਿਤ ਪ੍ਰਦੇਸ਼ ਹੋਵੇ, ਹੈ ਨਾ।
ਜੀ। ਹੂੰ ਬਿਲਕੁਲ। ਜੀ ਜੀ ਜੀ।
ਸੋ ਇੱਕ ਨੈਗ ਇੱਕ ਨਾ ਪੱਖੀ ਜਿਹੜਾ ਮਤਾ ਜਿਹੜਾ ਹੈ ਕੇਂਦਰ ਸਰਕਾਰ ਦੀ ਕਾਰਗੁਜ਼ਾਰੀ ਨੂੰ ਲੈ ਕੇ ਸਦਨ ਵੱਲੋਂ ਪਾਇਆ ਗਿਆ।
ਜੀ।
ਇਹਦੇ ਵਿੱਚ ਇੰਟਰਸਟਿੰਗ ਗੱਲ ਇਹ ਸੀ ਕਿ ਜਿਸ ਸਮੇਂ vidhan sabha ਦੇ ਵਿੱਚ ਬਹਿਸ ਚੱਲ ਰਹੀ ਸੀਗੀ, ਉਦੋਂ ਭਾਰਤੀ ਜਨਤਾ ਪਾਰਟੀ ਅਲੱਗ ਤੋਂ ਆਪਣਾ ਜਨਤਾ vidhan sabha ਚਲਾ ਰਹੀ ਸੀ, ਹੈ ਨਾ।
ਹੂੰ ਹੂੰ ਜੀ।
ਸੋ ਇਹਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਮੈਂਬਰ ਜਿਹੜੇ ਸੀ ਉਹ ਸਦਨ ਦੇ ਵਿੱਚ ਹਾਜ਼ਰ ਨਹੀਂ ਸੀਗੇ।
ਜੀ।
ਅੱਜ ਜਿਹੜੇ ਐਲਾਨ ਹੋਏ ਆ, ਮੁੱਖ ਮੰਤਰੀ ਨੇ ਜਿਹੜਾ ਜਿਹੜਾ ਵੇਰਵਾ ਦਿੱਤਾ ਹੈ, ਉਹਨਾਂ ਨੇ ਕਿਹਾ ਕਿ ਜਿਹੜਾ ਡੀਸਿਲਟਿੰਗ ਵਾਸਤੇ ਕਿਸਾਨਾਂ ਨੂੰ ਬਹੱਤਰ ਸੌ ਰੁਪਏ ਪ੍ਰਤੀ ਏਕੜ ਜਿਹੜੇ ਆ ਉਹ ਦਿੱਤੇ ਜਾਣਗੇ, ਹੈ ਨਾ।
ਹੂੰ ਹੂੰ
ਤੇ ਜਿਹੜੀਆਂ ਫਸਲਾਂ ਰੁੜੀਆਂ ਉਹਨਾਂ ਫਸਲਾਂ ਦਾ ਜਿਹੜਾ ਮੁਆਵਜ਼ਾ ਹੈ ਅਠਾਰਾਂ ਹਜ਼ਾਰ ਅੱਠ ਸੌ ਰੁਪਇਆ ਹੋਏਗਾ। ਸੋ ਉਹ ਜਿਹੜਾ ਵੀਹ ਹਜ਼ਾਰ ਰੁਪਇਆ ਦੀ ਗੱਲ ਕਰ ਰਹੇ ਸੀਗੇ, ਤੇ ਆਪਾਂ ਉਸ ਦਿਨ ਇਹ ਸਵਾਲ ਵੀ ਜਿਸ ਦਿਨ ਐਲਾਨ ਹੋਇਆ ਸੀ ਉਸ ਦਿਨ ਆਪਾਂ ਸਵਾਲ ਵੀ ਖੜਾ ਕੀਤਾ ਸੀਗਾ ਕਿ ਡੀਸਿਲਟਿੰਗ ਦੇ ਪੈਸੇ ਵੀ ਇਹਦੇ ਵਿੱਚ ਹੀ ਹੈ।
ਹੂੰ ਜੀ।
ਸੋ ਉਹ ਅੱਜ ਕਲੀਅਰ ਹੋ ਗਿਆ ਕਿ ਕਿ ਬਹੱਤਰ ਇਹ ਵੀਹ ਹਜ਼ਾਰ ਦੇ ਵਿੱਚ ਹੀ ਡੀਸਿਲਟਿੰਗ ਆ ਗਈ ਤੇ ਉਹੀ ਤੁਹਾਡੀ ਫਸਲ ਦਾ ਆ ਗਿਆ।
ਹੂੰ ਜੀ ਬਿਲਕੁਲ। ਹੂੰ ਹੂੰ ਜੀ।
ਤੇ ਔਰ ਮੁੱਖ ਮੰਤਰੀ ਨੇ ਕਿਹਾ ਕਿ ਪੰਦਰਾਂ ਅਕਤੂਬਰ ਤੋਂ ਇਹ ਪੈਸੇ ਜਿਹੜੇ ਆ ਲੋਕਾਂ ਨੂੰ ਦੇਣੇ ਸ਼ੁ- ਪੀੜਤਾਂ ਨੂੰ ਦੇਣੇ ਸ਼ੁਰੂ ਹੋ ਜਾਣਗੇ। ਤੇ ਵੀਹ ਹਜ਼ਾਰ ਕਰੋੜ ਰੁਪਇਆ ਜਿਹੜਾ ਹੈ ਉਹ ਲੈਣ ਦੇ ਲਈ ਵਿਸ਼ੇਸ਼ ਮਤਾ ਪਾਇਆ ਗਿਆ ਔਰ ਕੇਂਦਰ ਤੋਂ ਮੰਗ ਕੀਤੀ ਗਈ ਕਿ ਪੰਜਾਬ ਦਾ ਜਿਹੜਾ ਨੁਕਸਾਨ ਹੈ ਉਹ ਬਹੁਤ ਜ਼ਿਆਦਾ ਹੋਇਆ ਹੈ ਔਰ ਵੀਹ ਹਜ਼ਾਰ ਕਰੋੜ ਰੁਪਇਆ ਜਿਹੜਾ ਹੈ ਉਹ ਫੌਰੀ ਤੌਰ ਤੇ ਕੇਂਦਰ ਜਿਹੜਾ ਹੈ ਰਿਲੀਜ਼ ਕਰੇ।
ਹੂੰ ਹੂੰ।
ਤੇ ਇਸੇ ਤਰ੍ਹਾਂ ਸਦਨ ਦੇ ਵਿੱਚ ਇੱਕ ਸੋਧ ਬਿੱਲ, ਬੀਜ ਸੋਧ ਬਿੱਲ ਜਿਹੜਾ ਹੈ ਲਿਆਂਦਾ ਗਿਆ, ਉਹਦੇ ਉੱਤੇ ਵੀ ਬਹੁਤੀ ਬਹਿਸ ਨਹੀਂ ਹੋਈ।
ਜੀ।
ਬਸ ਵਿਰੋਧੀ ਧਿਰ ਨੇ ਕਿਹਾ ਕਿ ਇਸ ਬਿੱਲ ਨੂੰ ਡੈਫਰਡ ਕੀਤਾ ਜਾਵੇ, ਅੱਗੇ ਪਾ ਦਿੱਤਾ ਜਾਵੇ, ਕਿਉਂਕਿ ਅਸੀਂ ਹੜ੍ਹਾਂ ਤੇ ਗੱਲਬਾਤ ਕਰ ਰਹੇ, ਹੜ੍ਹਾਂ ਦੇ ਪੁਨਰਵਾਸ ਤੇ ਗੱਲ ਕਰ ਰਹੇ ਸੀਗੇ, ਇਸ ਉਹਦੇ ਉੱਤੇ ਡਿਬੇਟ ਡਿਸਕਸ਼ਨ ਜਿਹੜੀ ਹੈ ਡਿਟੇਲਡ ਡਿਸਕਸ਼ਨ ਡਿਸਕਸ਼ਨ ਹੋਣੀ ਚਾਹੀਦੀ ਹੈ, ਉਹਦੇ ਉੱਤੇ ਨਹੀਂ ਹੋਈ। ਤੇ ਕਿਉਂਕਿ ਜਦੋਂ ਤੁਹਾਡੇ ਕੋਲ ਬਹੁਮਤ ਹੈ ਤੇ ਤੁਸੀਂ ਜੋ ਮਰਜ਼ੀ ਕਰਦੇ ਰਹੋ, ਵਿਰੋਧੀ ਧਿਰ ਨੂੰ ਤੁਸੀਂ ਸਿਆਣਦੇ ਨਹੀਂ ਹੈ ਨਾ।
ਹੂੰ। ਬਿਲਕੁਲ। ਜੀ ਜੀ।
ਸੋ ਉਹਦੇ ਉੱਤੇ ਜਿਸ ਤਰ੍ਹਾਂ ਡਿਬੇਟ ਹੋਣੀ ਚਾਹੀਦੀ ਸੀਗੀ ਉਹ ਉਸ ਤਰ੍ਹਾਂ ਡਿਬੇਟ ਨਹੀਂ ਹੋਈ ਤੇ ਉਹ ਵੀ ਬਿੱਲ ਪਾਸ ਹੋ ਗਿਆ।
ਹੂੰ। ਜੀ।
ਸੋ ਜਿਹੜੀ ਬਹਿਸ ਪੂਰੇ ਦਿਨ ਦੀ ਜਿਹੜੀ ਬਹਿਸ ਹੋਈ ਹੈ ਉਹਦੇ ਵਿੱਚ ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਧਾਨ ਤੇ ਕੈਬਨਿਟ ਮੰਤਰੀ ਅਮਨ ਅਰੋੜਾ ਉਹਨਾਂ ਨੇ ਡੀਸਿਲਟਿੰਗ ਦਾ ਜਿਹੜਾ ਦਰਿਆਵਾਂ ਦੀ ਡੀਸਿਲਟਿੰਗ ਦਾ ਮੁੱਦਾ ਜਿਹੜਾ ਹੈ ਉਹ ਉਹ ਬੜੀ ਪ੍ਰੋਮੀਨੈਂਟਲੀ ਚੱਕਿਆ ਔਰ ਉਹਨਾਂ ਨੇ ਕਿਹਾ ਕਿ ਪਿਛਲੀਆਂ ਸਰਕਾਰਾਂ ਜਿਹੜੀਆਂ, ਚਾਹੇ ਉਹ ਅਕਾਲੀ ਦਲ ਦੀ ਹੈ ਚਾਹੇ ਉਹ ਕਾਂਗਰਸ ਦੀ ਸਰਕਾਰ ਹੈ, ਉਹ ਉਹਦੇ ਵਾਸਤੇ ਜ਼ਿੰਮੇਵਾਰ ਹੈ।
ਹੂੰ। ਹੂੰ। ਹੂੰ।
ਜਿਹੜੀ ਪ੍ਰੈਜ਼ੈਂਟ ਸਰਕਾਰ ਹੈ ਉਹਨੇ ਉਹਦੇ 'ਚ ਜਿਹੜਾ ਹੈ ਉਹ ਕਾਫੀ ਕੰਮ ਕੀਤਾ ਹੈ।
ਜੀ।
ਸੋ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਜਿਹੜੇ ਹੜ੍ਹਾਂ ਵਾਸਤੇ ਸਰਕਾਰ ਦਾਅਵੇ ਕਰ ਰਹੀ ਹੈ ਉਹ ਨਾ ਕਾਫੀ ਸੀਗੇ ਔਰ ਇਹ ਹੜ੍ਹ ਜਿਵੇਂ ਹੀ ਆਏ ਉਹਦੇ ਨਾਲ ਸਾਰਾ ਕੁਝ ਸਪਸ਼ਟ ਹੋ ਗਿਆ ਕਿ ਸਰਕਾਰ ਨੇ ਪ੍ਰੋਪਰ ਪ੍ਰਬੰਧ ਨਹੀਂ ਕੀਤੇ ਸੀਗੇ।
ਹੂੰ। ਜੀ। ਹੂੰ।
ਤੇ ਇਸੇ ਤਰ੍ਹਾਂ ਜਿਹੜਾ ਇਹ ਦੋਸ਼ ਲਾਇਆ ਗਿਆ ਸਦਨ ਦੇ ਵਿੱਚ, ਜਿਹੜੇ ਬਿਕਰਮ ਸਿੰਘ ਕਾਂਗਰਸ ਦੇ ਐਮ ਐਲ ਏ ਨੇ, ਉਹਨਾਂ ਨੇ ਦੋਸ਼ ਲਾਇਆ ਕਿ ਰੰਗਲਾ ਪੰਜਾਬ ਜਿਹੜੀ ਸੁਸਾਇਟੀ ਬਣਾਈ ਹੈ ਜਿਹਦੇ ਨਾਂ ਤੇ ਫੰਡ ਮੰਗੇ ਜਾ ਰਹੇ ਆ, ਉਹਨਾਂ ਨੇ ਕਿਹਾ ਕਿ ਜੀ ਤੁਹਾਡੇ ਜਿਹੜੇ ਐਮ ਐਲ ਏ ਆ, ਮੰਤਰੀ ਆ, ਉਹ ਗੁੰਡਾ ਟੈਕਸ ਵਾਂਗੂ ਪੈਸੇ ਵਸੂਲ ਰਹੇ ਆ ਲੋਕਾਂ ਤੋਂ, ਜਬਰ ਜਬਰੀ ਜਿਹੜੇ ਆ ਪੈਸੇ ਲਏ ਜਾ ਰਹੇ ਆ।
ਹੂੰ। ਜੀ। ਹੂੰ। ਜੀ।
ਸੋ ਇਹ ਵੀ ਉਹਨਾਂ ਨੇ ਇੱਕ ਇਸ ਤਰ੍ਹਾਂ ਦਾ ਗੰਭੀਰ ਇਲਜ਼ਾਮ ਜਿਹੜਾ ਹੈ ਲਾਇਆ ਹੈ।
ਹੂੰ।
ਸੋ ਬਾਕੀ ਜਿਹੜੀ ਪੂਰੀ ਬਹਿਸ ਨੂੰ ਮੈਂ ਜਿਹੜੇ ਰਾਣਾ Gurjeet Singh ਹੈ ਉਹਨਾਂ ਦੀ ਇੱਕ ਜਿਹੜੀ ਟਿੱਪਣੀ ਹੈ, ਮੈਨੂੰ ਲੱਗਦਾ ਉਹ ਸਾਰੀ ਬਹਿਸ ਨੂੰ ਸਮਝਣ ਵਾਸਤੇ ਕਾਫੀ ਹੈ ਕਿ ਕੀ ਹੋਇਆ।
ਹੂੰ। ਹੂੰ।
ਉਹਨਾਂ ਨੇ ਕਿਹਾ ਕਿ ਤੁਸੀਂ ਆਪ ਹੀ ਮੁਲਜ਼ਮ ਹੋ, ਆਪ ਹੀ ਤੁਸੀਂ ਦਰੋਗਾ ਬਣ ਗਏ ਤੇ ਆਪ ਹੀ ਤੁਸੀਂ ਫੈਸਲਾ ਸੁਣਾ ਦਿੱਤਾ,
ਜੀ। ਹੂੰ। ਹੂੰ।
ਹਨਾ।
ਜੀ।
ਵੀ ਜੇ ਸਰਕਾਰ ਜਿਹੜੀ ਹੈ ਦਾ ਕੋਈ ਸਰਕਾਰ ਦਾ ਕੋਈ ਦੋਸ਼ ਨਹੀਂ ਹੈ, ਤੁਹਾਡੇ ਮੁਲਾਜ਼ਮਾਂ ਦਾ ਕੋਈ ਦੋਸ਼ ਨਹੀਂ ਹੈ, ਕ੍ਰਿਸ਼ਨ ਕੁਮਾਰ ਜਿਹੜੇ ਸੈਕਟਰੀ ਹੈ ਉਹਨਾਂ ਦਾ ਕੋਈ ਦੋਸ਼ ਨਹੀਂ ਹੈ, ਜਿਹੜੇ ਗੋਇਲ ਸਾਹਿਬ ਮੰਤਰੀ ਹੈ ਉਹਨਾਂ ਦਾ ਕੋਈ ਇਲਜ਼ਾਮ ਉਹਨਾਂ ਦਾ ਕੋਈ ਦੋਸ਼ ਨਹੀਂ ਹੈ, ਤਾਂ ਕੀ ਇਹ ਸਾਰਾ ਦੋਸ਼ ਆਪੋਜੀਸ਼ਨ ਦਾ ਹੈ ਜਾਂ ਪੰਜਾਬ ਦੇ ਉਹਨਾਂ ਲੋਕਾਂ ਦਾ ਜਿਹੜੇ ਡੁੱਬ ਡੁੱਬੇ ਤੇ ਜਿਨ੍ਹਾਂ ਦਾ ਇੰਨਾ ਨੁਕਸਾਨ ਹੋਇਆ?
ਜੀ। ਹੂੰ। ਬਿਲਕੁਲ। ਹੂੰ।
ਸੋ ਮੈਨੂੰ ਲੱਗਦਾ ਕਿ ਇਹ ਇਹ ਸ਼ਬਦ ਕਾਫੀ ਭਾਵਪੂਰਨ ਹੈ ਔਰ ਉਹਨਾਂ ਨੇ ਬੜੀ ਸ਼ਾਲੀਨਤਾ ਦੇ ਨਾਲ ਆਪਣੀ ਗੱਲ ਇਹ ਰੱਖੀ ਹੈ ਕਿ ਬਹਿਸ ਹੋਈ, ਇੱਕ ਨੋਕ ਝੋਕ ਹੋਏ, ਹਨਾ, ਤੇ ਵਿਰੋਧੀ ਧਿਰ ਜਿਹੜੀ ਵਿਰੋਧੀ ਧਿਰ ਦੀ ਉਸ ਤਰ੍ਹਾਂ ਨਹੀਂ ਸੁਣੀ ਗਈ, ਹਨਾ, ਤੇ ਆਪਣੇ ਸਰਕਾਰ ਜੋ ਚਾਹੁੰਦੀ ਸੀ ਉਹਨੇ ਉਹ ਆਪਣੇ ਮਤੇ ਪਾਸ ਕਰ ਲਏ।
ਜੀ। ਹੂੰ। ਬਿਲਕੁਲ। ਸਰ, ਖਬਰ ਆ ਰਹੀ ਹੈ ਕਿ ਮੁੱਖ ਮੰਤਰੀ bhagwant mann ਹੜ੍ਹਾਂ ਨੂੰ ਲੈ ਕੇ ਅਮਿਤ ਸ਼ਾਹ ਨੂੰ ਕੱਲ ਮਿਲਣ ਲਈ ਜਾ ਰਹੇ ਹਨ, ਇਹਦੇ ਬਾਰੇ ਤੁਹਾਡੇ ਕੋਲ ਕੀ ਜਾਣਕਾਰੀ ਹੈ?
ਹਾਂ, ਬਿਲਕੁਲ ਇਸ ਤਰ੍ਹਾਂ ਦੀਆਂ ਰਿਪੋਰਟਾਂ ਆ ਰਹੀਆਂ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਨੇ ਉਹ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਮਿਲਣ ਜਾ ਰਹੇ ਆ।
ਜੀ। ਹੂੰ।
ਇਹੀ ਹੜ੍ਹਾਂ ਦਾ ਸਾਰਾ ਮਾਮਲਾ ਹੈ, ਕਿਉਂਕਿ ਪਿਛਲੇ ਕੁਝ ਸਮੇਂ ਤੋਂ ਆਪਾਂ ਕਹਿ ਰਹੇ ਸੀ ਜਾਂ ਰਿਪੋਰਟਾਂ ਆ ਰਹੀਆਂ ਸੀ ਜਾਂ ਸਟੇਟਮੈਂਟਾਂ, ਮੁੱਖ ਮੰਤਰੀ ਨੇ vidhan sabha ਦੇ ਵਿੱਚ ਵੀ ਕਿਹਾ ਸੀ ਕਿ ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਮਿਲਣ ਦੇ ਲਈ ਸਮਾਂ ਮੰਗਿਆ ਸੀ, ਪਰ ਉਹਨਾਂ ਨੂੰ ਸਮਾਂ ਜਿਹੜਾ ਹੈ ਨਹੀਂ ਦਿੱਤਾ ਜਾ ਰਿਹਾ।
ਜੀ। ਜੀ। ਹੂੰ। ਹੂੰ। ਜੀ।
ਸੋ ਜਿਹੜੀ ਗੱਲ ਮੁੱਖ ਮੰਤਰੀ ਕਹਿ ਰਹੇ ਹੈ ਕਿ punjab ਨੂੰ ਯੂਟੀ ਦੀ ਤਰ੍ਹਾਂ ਟਰੀਟ ਕੀਤਾ ਜਾ ਰਿਹਾ, ਉਹ ਇਸੇ ਦਰਦ ਇਹੀ ਦਰਦ ਝਲ ਝਲਕਦਾ ਹੈ।
ਹੂੰ। ਬਿਲਕੁਲ ਜੀ।
ਸੋ ਪੂਰੀ ਜਿਹੜੀ ਪੋਲਿਟਿਕਸ ਆ ਉਹ ਦੋਹਾਂ ਪਾਸਿਆਂ ਤੋਂ ਉਸ ਤਰ੍ਹਾਂ ਦੀ ਹੋ ਰਹੀ ਹੈ।
ਹੂੰ।
ਸੋ ਜਦੋਂ ਮੁੱਖ ਮੰਤਰੀ ਜਿਹੜਾ ਹੈ ਪ੍ਰਧਾਨ ਮੰਤਰੀ ਤੋਂ ਟਾਈਮ ਮੰਗ ਰਿਹਾ ਤੇ ਪ੍ਰਧਾਨ ਮੰਤਰੀ ਜਿਹੜੇ ਆ ਉਹਨਾਂ ਨੂੰ ਮਿਲ ਨਹੀਂ ਰਹੇ, ਤੇ ਉਹਨਾਂ ਨੇ ਕਿਹਾ ਜੀ ਗ੍ਰਹਿ ਮੰਤਰੀ ਨੂੰ ਮਿਲੋ ਤੁਸੀਂ, ਹੈ ਨਾ।
ਹੂੰ। ਜੀ।
ਸੋ ਗ੍ਰਹਿ ਮੰਤਰੀ ਨੂੰ ਹੁਣ ਮਜਬੂਰੀ ਵਾਸਤੇ ਇਹਨਾਂ ਨੂੰ ਮਿਲਣਾ ਪੈ ਰਿਹਾ।
ਹੂੰ।
ਸੋ ਰੌਚਕ ਗੱਲ ਇਹ ਹੈ ਕਿ ਜਦੋਂ ਉਹ ਉੱਥੇ ਜਾਣਗੇ, ਅੱਜ ਉਹ ਮਤਾ ਪਾਸ ਕਰਕੇ ਗਏ ਹੈ ਕੇਂਦਰ ਸਰਕਾਰ ਦੇ ਖਿਲਾਫ, ਹੈ ਨਾ, ਸੋ ਉਹ ਜਾ ਕੇ ਮਿਲ ਮਿਲਣਗੇ ਕੱਲ੍ਹ ਨੂੰ ਉਹਨਾਂ ਨੂੰ।
ਜੀ। ਜੀ। ਹੂੰ।
ਸੋ ਇੱਕ ਤਰ੍ਹਾਂ ਦੇ ਨਾਲ ਪ੍ਰਧਾਨ ਮੰਤਰੀ ਨੇ ਡਿਨਾਈ ਕਰ ਦਿੱਤਾ ਮਿਲਣਾ ਮਿਲਣ ਤੋਂ ਉਹਨਾਂ ਨੂੰ, ਹੈ ਨਾ, ਤੇ ਹੁਣ ਉਹਨਾਂ ਕੋਲ ਕੋਈ ਹੋਰ ਚਾਰਾ ਨਹੀਂ ਹੈ ਤੇ ਉਹ ਫਿਰ ਗ੍ਰਹਿ ਮੰਤਰੀ ਨੂੰ ਮਿਲ ਕੇ ਹੀ ਆਪਣੀ ਜਿਹੜੀ ਗੱਲ ਹੈ ਉਹ ਰੱਖਣਗੇ।
ਹੂੰ। ਹੂੰ। ਜੀ। ਸਰ, ਮੇਰੇ ਕੋਲ ਇੱਕ ਸਵਾਲ ਰਹਿ ਗਿਆ ਹੈ ਕਿ ਜਿਹੜੇ ਬਾਜਵਾ ਸਾਹਿਬ ਦੀ ਜ਼ਮੀਨ ਦਾ ਵੀ ਅੱਜ vidhan sabha ਦੇ ਸੈਸ਼ਨ ਵਿੱਚ ਰੌਲਾ ਪੈ ਰਿਹਾ ਸੀ, ਉਹ ਰੌਲਾ ਕੀ ਹੈ, ਉਹਦੇ ਬਾਰੇ ਦੱਸੋ।
ਉਹ ਐਕਚੁਅਲੀ ਜਿਸ ਸਮੇਂ ਡਿਬੇਟ ਚੱਲ ਰਹੀ ਸੀਗੀ ਤੇ ਵਿਰੋਧੀ ਧਿਰ ਜਿਹੜੇ ਬਾਜਵਾ ਸਾਹਿਬ ਨੇ ਉਹ ਲੀਡਰ ਆਫ ਆਪੋਜੀ ਬਤੌਰ ਲੀਡਰ ਆਫ ਆਪੋਜੀਸ਼ਨ ਸਰਕਾਰ ਨੂੰ ਘੇਰ ਰਹੇ ਸੀਗੇ, ਉਸ ਬਹਿਸ ਬਹਿਸ ਦੇ ਵਿੱਚੋਂ ਹੀ ਜਿਹੜਾ ਵਿੱਤ ਮੰਤਰੀ ਹੈ ਹਰਪਾਲ ਸਿੰਘ ਚੀਮਾ, ਉਹਨਾਂ ਨੇ ਸਪੀਕਰ ਤੋਂ ਟਾਈਮ ਲਿਆ ਔਰ ਉਹਨਾਂ ਨੇ ਕੁਝ ਕਾਗਜ਼ ਜਿਹੜੇ ਦਿਖਾਉਂਦੇ ਹੋਏ ਇਹ ਕਿਹਾ ਕਿ ਪੱਚੀ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਬਾਜਵਾ ਸਾਹਿਬ ਨੇ ਜ਼ਮੀਨ ਲਈ ਆਪਣੀ ਪਤਨੀ ਦੇ ਨਾਂ ਤੇ, ਜਿਹੜੀ ਪਤਾ ਨਹੀਂ ਉਹਨਾਂ ਨੇ ਕੁਝ ਡਾਟਾ ਦੱਸਿਆ, ਤੇ ਦੋ ਦੋ ਉਹਨਾਂ ਨੇ ਅਜਿਹੀਆਂ ਦੱਸੀਆਂ ਕਿ ਦੋ ਜਗ੍ਹਾ ਉਹਨਾਂ ਨੇ ਜ਼ਮੀਨਾਂ ਲਈਆਂ।
ਜੀ। ਹੂੰ। ਹੂੰ। ਜੀ। ਹੂੰ। ਹੂੰ। ਜੀ।
ਇੱਕ ਜ਼ਮੀਨ ਜਿਹੜੀ ਹੈ ਉਹ ਦਸ ਏਕੜ ਜ਼ਮੀਨ ਹੈ, ਇਹ ਧੁੱਸੀ ਬੰਨ੍ਹ ਦੇ ਨਾਲ ਲੱਗਦੀ ਹੈ।
ਹੂੰ।
ਸੋ ਉਹਨਾਂ ਨੇ ਉਲਟਾ ਇਹ ਸਾਬਤ ਕਰਨ ਦੀ, ਹਰਪਾਲ ਸਿੰਘ ਚੀਮਾ ਹੋਣਾ ਨੇ ਇਹ ਸਾਬਤ ਕਰਨ ਦੇ ਦਾ ਇਲਜ਼ਾਮ ਲਾਇਆ ਕਿ ਬਾਜਵਾ ਸਾਹਿਬ ਐਕਚੁਅਲੀ ਧੁੱਸੀ ਬੰਨ੍ਹ ਦੇ ਨੇੜੇ ਜ਼ਮੀਨ ਲੈ ਕੇ ਉੱਥੋਂ ਮਾਈਨਿੰਗ ਕਰਵਾਉਣਗੇ।
ਜੀ। ਹੂੰ। ਹੂੰ।
ਹੈ ਨਾ?
ਜੀ।
ਵੈਸੇ ਤਾਂ ਸਿੱਧੀ ਇਹਦੀ ਕੀ ਤੁਕ ਬਣਦੀ ਹੈ? ਜੇ ਕਿਸੇ ਨੇ ਉੱਥੇ ਜ਼ਮੀਨ ਲਈ ਹੈ, ਸਰਕਾਰ ਤੁਹਾਡੀ ਹੈ, ਤੁਹਾਨੂੰ ਲੱਗਦਾ ਉਹ ਉੱਥੇ ਮਾਈਨਿੰਗ ਕਰਵਾਉਣਗੇ, ਤੇ ਤੁਸੀਂ ਕਾਹਦੇ ਵਾਸਤੇ ਬੈਠੇ ਹੋ?
ਹੂੰ। ਹੂੰ ਜੀ, ਬਿਲਕੁਲ।
ਤੇ ਬਾਜਵਾ ਸਾਹਿਬ ਨੇ ਉਹਦਾ ਜਵਾਬ ਵੀ ਦਿੱਤਾ। ਫਿਰ ਉਹਨਾਂ ਨੇ ਕਿਹਾ ਜੀ ਇਹ ਕੋਈ ਮੈਂ ਚੋਰੀ ਥੋੜ੍ਹੇ ਕੀਤੀ ਹੈ, ਮੈਂ ਕੋਈ ਜ਼ਮੀਨ ਲਈ ਹੈ, ਪ੍ਰਾਪਰਟੀ ਲਈ ਹੈ, ਸਰਕਾਰ ਨੇ ਉਹਦੀ ਰਜਿਸਟਰੀ ਕੀਤੀ ਹੈ, ਉਹਦਾ ਇੰਤਕਾਲ ਹੋਇਆ ਹੈ, ਸਰਕਾਰ ਮੈਂ ਸਟੈਂਪ ਡਿਊਟੀ ਦਿੱਤੀ ਹੈ ਸਰਕਾਰ ਨੂੰ।
ਹੂੰ। ਬਿਲਕੁਲ।
ਤੇ ਕੋਈ ਮਤਲਬ ਤੁਸੀਂ ਕਿਸੇ ਬੰਦੇ ਦੀ ਜ਼ਮੀਨ ਲੈ ਕੇ ਉਹਨੂੰ ਹੜ੍ਹਾਂ ਦੇ ਨਾਲ ਕਿਵੇਂ ਜੋੜ ਦੋਗੇ?
ਹੂੰ। ਬਿਲਕੁਲ।
ਸੋ ਮੈਨੂੰ ਵੀ ਇਹ ਜਦੋਂ ਮੈਂ ਬਹਿਸ ਸੁਣ ਰਿਹਾ ਸੀਗਾ, ਮੈਨੂੰ ਵੀ ਬੜੀ ਅਟਪਟੀ ਜੀ ਗੱਲ ਲੱਗੀ ਕਿ ਇਹਦਾ ਉਹਦੇ ਨਾਲ ਕੀ ਸੰਬੰਧ ਹੈ, ਹਨਾ?
ਹੂੰ। ਜੀ।
ਤੇ ਤੁਸੀਂ ਮਤਲਬ ਜਿਹੜੀ ਜਿਹੜੀ ਡਿਬੇਟ ਹੋ ਰਹੀ ਹੈ, ਹਨਾ, ਤੁਹਾਡੀਆਂ ਸਰਕਾਰ ਦੀ ਨਲਾਇਕੀ ਦੀ ਜੋ ਗੱਲ ਹੋ ਰਹੀ ਹੈ, ਤੁਸੀਂ ਉਹਦੇ ਤੇ ਕਾਊਂਟਰ ਕਰੋ, ਹਨਾ?
ਹੂੰ।
ਤੁਸੀਂ ਕਹਿ ਰਹੇ ਹੋ ਜੀ ਉਹਨਾਂ ਜ਼ਮੀਨ ਲਈ ਹੈ ਜੀ ਉੱਥੇ, ਉਹ ਉੱਥੇ ਧੁੱਸੀ ਬੰਨ੍ਹ ਦੇ ਨੇੜੇ ਹੈ ਜੀ। ਹੁਣ ਜਿਹੜਾ ਜਿਹੜਾ ਇਲਾਕਾ ਦਰਿਆਈ ਇਲਾਕਾ ਹੈ, ਹਨਾ, ਹੁਣ ਉੱਥੇ ਜ਼ਮੀਨ ਉੱਦਾਂ ਦੀ ਹੀ ਹੋਏਗੀ, ਉਹ ਹੁਣ ਪਹਾੜ ਤੇ ਜ਼ਮੀਨ ਕਿੱਥੇ ਲੈ ਲੈਣ,
ਜੀ। ਬਿਲਕੁਲ ਜੀ। ਹੂੰ।
ਹਨਾ?
ਜੀ।
ਜਿਹੜਾ ਉਹਨਾਂ ਦਾ ਇਲਾਕਾ ਜਿੱਥੇ ਉਹਨਾਂ ਨੂੰ ਜ਼ਮੀਨ ਮਿਲੀ ਉਹ ਉਹਨਾਂ ਨੇ ਲੈ ਲਈ।
ਹੂੰ।
ਜੇ ਤਾਂ ਉਹਨਾਂ ਨੇ ਕੋਈ ਕ੍ਰਾਈਮ ਕੀਤਾ ਹੋਵੇ, ਕਿਸੇ ਤੋਂ ਧੱਕੇ ਨਾਲ ਜ਼ਮੀਨ ਲਈ ਹੋਵੇ, ਫਿਰ ਤਾਂ ਗੱਲ ਬਣਦੀ ਹੈ।
ਹੂੰ।
ਸੋ ਇਹ ਮਤਲਬ ਵਿਰੋਧੀ ਧਿਰ ਇੱਕ ਇੱਕ ਤਰ੍ਹਾਂ ਹੁੰਦਾ ਨਾ, ਸਰਕਾਰ ਚੀਜ਼ਾਂ ਨੂੰ ਡਾਇਵਰਟ ਕਰਨ ਦੇ ਵਾਸਤੇ ਇਸ ਤਰ੍ਹਾਂ ਦੇ ਇਸ਼ੂ ਜਿਹੜੇ ਆ ਲਿਆ ਲੈ ਕੇ ਆ ਜਾਂਦੀ ਹੈ, ਹੈ ਨਾ?
ਜੀ। ਹੂੰ।
ਤੇ ਸਪੀਕਰ ਸਾਹਿਬ ਨੇ ਵੀ ਉਹਨਾਂ ਨੂੰ ਪੂਰਾ ਟਾਈਮ ਦਿੱਤਾ, ਹੈ ਨਾ?
ਹੂੰ। ਜੀ।
ਤੇ ਉਹ ਫਿਰ ਵਿਰੋਧੀ ਧਿਰ ਵਾਲਿਆਂ ਨੇ, ਸੌਰੀ, ਜਿਹੜੀ ਸੱਤਾਧਾਰੀ ਹੈ, ਸੱਤਾਧਾਰੀ ਧਿਰ ਦੇ ਐਮ ਐਲ ਏ ਵਿਧਾਇਕ, ਉਹਨਾਂ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਤੇ ਉਹਨਾਂ ਨੇ ਫਿਰ ਦਸ ਮਿੰਟ ਕਾਰਵਾਈ ਮੁਲਤਵੀ ਕਰ ਦਿੱਤੀ,
ਹੂੰ। ਜੀ ਜੀ।
ਹੈ ਨਾ?
ਹੂੰ।
ਸੋ ਇਹ ਪਹਿਲੀ ਵਾਰ, ਮਤਲਬ ਪਹਿਲੀ ਵਾਰ ਨਹੀਂ, ਸੋ ਇਹ ਇੰਟਰਸਟਿੰਗ ਗੱਲ ਇਹ ਲੱਗ ਰਹੀ ਹੈ ਕਿ ਦੋ ਦਿਨ ਕਾਰਵਾਈ ਹੋਈ, ਦੋਏ ਦਿਨ ਸੱਤਾਧਾਰੀ ਧਿਰ ਦੇ ਬਿਹੇਵ ਕਰਕੇ ਕਾਰਵਾਈ ਮੁਲਤਵੀ ਕਰਨੀ ਪਈ ਹੈ, ਹੈ ਨਾ?
ਹੂੰ ਜੀ।
ਸੋ ਇਹ ਤੋਂ ਸਾਫ਼ ਜ਼ਾਹਰ ਹੈ ਕਿ ਸਰਕਾਰ ਜਿਹੜੀ ਹੈ ਉਹ ਜਿਹੜੀ ਜਿਹੜੀ ਇੱਕ ਫੋਕਸ ਇਸ਼ੂ ਤੇ ਜਿਹੜੀ ਡਿਬੇਟ ਹੈ ਉਹ ਹੋਣ ਦੀ ਬਜਾਏ ਇੱਧਰ ਉੱਧਰ ਦੇ ਟਰੇ ਮਾਰ ਰਹੀ ਸੀਗੀ ਤੇ ਟਾਈਮ ਪਾਸ ਕਰ ਰਹੀ ਸੀ।
ਹੂੰ। ਹੂੰ। ਜੀ। ਸਰ, ਆਖਰ ਵਿੱਚ ਮੈਂ ਇੱਕ ਸਵਾਲ ਲੈ ਕੇ ਆਪਾਂ ਗੱਲਬਾਤ ਖਤਮ ਕਰਾਂਗੇ। ਪ੍ਰਸਿੱਧ ਕਲਾਕਾਰ ਰਾਜਵੀਰ ਜਵੰਦਾ, ਬੜੇ ਚੰਗੇ ਗੀਤ ਨੇ ਉਹਦੇ, ਤੇ ਪਿਛਲੇ ਦਿਨੀ ਉਹਦਾ ਇੱਕ ਐਕਸੀਡੈਂਟ ਹੁੰਦਾ ਹੈ, ਦੋ ਸਾਨਾਂ ਦੇ ਭਿੜਨ ਕਾਰਨ ਉਹ ਇੱਕ ਬਲੈਰੋ ਗੱਡੀ ਦੇ ਵਿੱਚ ਵੱਜਦੇ ਨੇ ਤੇ ਬੜੀ ਬੜੀ ਕ੍ਰਿਟੀਕਲ ਹਾਲਤ ਵਿੱਚ ਉਹ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਐਡਮਿਟ ਨੇ, ਤੇ ਉਹਨਾਂ ਦੀ ਹੁਣ ਤੱਕ ਕੀ ਰਿਪੋਰਟ ਆ ਰਹੀ ਹੈ?
ਹੂੰ ਜਿਵੇਂ ਤੁਸੀਂ ਦੱਸਿਆ ਕਿ ਜਵੰਦਾ ਦਾ ਐਕਸੀਡੈਂਟ ਹੋਇਆ ਹੈ ਤੇ ਬੜੀ ਕ੍ਰਿਟੀਕਲ ਉਹਨਾਂ ਦੀ ਜਿਹੜੀ ਪੋਜੀਸ਼ਨ ਹੈ।
ਜੀ। ਜੀ। ਹੂੰ। ਜੀ।
ਸੋ ਪਹਿਲਾਂ ਤਾਂ ਸਾਨੂੰ ਅਸੀਂ ਦੁਆ ਕਰਦੇ ਹਾਂ ਕਿ ਉਹ ਜਲਦੀ ਤੰਦਰੁਸਤ ਹੋਣ ਤੇ ਸਿਹਤਯਾਬ ਹੋ ਕੇ ਆਪਣੇ ਪ੍ਰਸ਼ੰਸਕਾਂ 'ਚ, ਆਪਣੇ ਪਰਿਵਾਰ ਦੇ ਵਿੱਚ ਉਹ ਦੁਬਾਰਾ ਤੋਂ ਜਾਣ, ਕਿਉਂਕਿ ਉਹ ਹਜ਼ਾਰਾਂ ਲੋਕਾਂ ਦੇ, ਮਤਲਬ ਹਜ਼ਾਰਾਂ ਲੋਕ ਉਹਨਾਂ ਦੇ ਫੈਨ ਨੇ, ਹੈ ਨਾ, ਤੇ ਉਹਦੇ ਨਾਲੋਂ ਵੀ ਵੱਧ ਉਹਨਾਂ ਦਾ ਪਰਿਵਾਰ ਜਿਹੜਾ ਹੈ ਨਾ।
ਬਿਲਕੁਲ। ਜੀ। ਜੀ। ਬਿਲਕੁਲ। ਜੀ ਬਿਲਕੁਲ, ਹੂੰ
ਸੋ ਅੱਜ ਜਿਹੜਾ ਬੁਲੇਟਿਨ ਜਾਰੀ ਹੋਇਆ ਹੈ ਡਿਪਾਰਟ ਉੱਥੋਂ ਫੋਰਟਿਸ ਹਸਪੀਟਲ ਨੇ, ਉਹਦੇ ਮੁਤਾਬਕ ਉਹ ਅਜੇ ਵੀ ਵੈਂਟੀਲੇਟਰ ਤੇ ਹੀ ਨੇ।
ਹੂੰ ਜੀ ਜੀ ਹੂੰ
ਉਹਨਾਂ ਦੀ ਕੰਡੀਸ਼ਨ ਜਿਹੜੀ ਹੈ ਉਹ ਕਾਫੀ ਸੀਰੀਅਸ ਹੈ, ਪਰ ਸਟੇਬਲ ਹੈ ਉਹ। ਤੇ ਉਹਨਾਂ ਨੂੰ ਕਿਹਾ ਗਿਆ, ਉਹਨਾਂ ਬਾਰੇ ਦੱਸਿਆ ਗਿਆ ਕਿ ਉਹ ਬੈਕਬੋਨ ਦੇ ਉੱਤੇ ਉਹਨਾਂ ਦੀ ਫ੍ਰੈਕਚਰ ਹੋਇਆ ਹੈ ਤੇ ਧੌਣ ਦਾ ਜਿਹੜਾ ਮਣਕਾ ਹੈ ਉਹ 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 ਹਿੱਲੇ ਹੈ।
ਹੂੰ
ਸੋ ਉਹਨਾਂ ਬਾਰੇ ਸੋ ਇਹ ਕਾਫੀ ਮਤਲਬ ਗੰਭੀਰ ਸੱਟਾਂ ਹੁੰਦੀਆਂ, ਜਿਹਦੇ ਕਰਕੇ ਉਹਨਾਂ ਦੀ ਜਿਹੜੀ ਹਾਲਤ ਹੈ ਉਹ ਗੰਭੀਰ ਹੈ।
ਹੂੰ ਹੂੰ
ਪਰ ਮੈਂ ਇੱਥੇ ਮੈਂ ਇੱਕ ਗੱਲ ਹੋਰ ਕਹਿਣੀ ਚਾਹਾਂਗਾ ਕਿ ਸੋਸ਼ਲ ਮੀਡੀਆ ਦੇ ਉੱਤੇ ਲੋਕ ਬਿਨਾਂ ਕੋਈ ਜਾਣਕਾਰੀ ਇੱਧਰ ਉੱਧਰ ਦੀਆਂ ਅਫਵਾਹਾਂ ਦੇ ਉੱਤੇ ਪੋਸਟਾਂ ਪਾਣੀਆਂ ਸ਼ੁਰੂ ਕਰ ਦਿੰਦੇ ਹਨ।
ਜੀ ਬਿਲਕੁਲ ਜੀ ਜੀ ਜੀ
ਸੋ ਇਸ ਤਰ੍ਹਾਂ ਦੀਆਂ ਮਤਲਬ ਵਿਊਜ਼ ਲੈਣ ਵਾਸਤੇ, ਲਾਈਕ ਲੈਣ ਵਾਸਤੇ ਇਸ ਤਰ੍ਹਾਂ ਦੀਆਂ ਹਰਕਤਾਂ ਜਿਹੜੀਆਂ ਉਹ ਨਹੀਂ ਕਰਨੀਆਂ ਚਾਹੀਦੀਆਂ।
ਹੂੰ ਬਿਲਕੁਲ
ਇਹ ਬਹੁਤ ਮਾੜੀ ਗੱਲ ਹੈ।
ਹੂੰ
ਔਰ ਜਿੱਥੋਂ ਜਿੰਨੀ ਕੁ ਵੀ ਜਾਣਕਾਰੀ ਆ ਰਹੀ ਹੈ ਉਹਦੇ ਮੁਤਾਬਕ ਉਹ ਠੀਕ ਨੇ ਤੇ ਰਿਕਵਰ ਕਰ ਰਹੇ ਨੇ, ਪਰ ਕਿਉਂਕਿ ਸੱਟ ਜ਼ਿਆਦਾ ਹੈ, ਗੰਭੀਰ ਲੱਗੀ ਹੈ, ਇਸ ਕਰਕੇ ਉਹਨਾਂ ਨੂੰ ਟਾਈਮ ਲੱਗੇਗਾ ਤੇ ਉਹ ਪਰ ਅੱਗੇ ਨਾਲੋਂ ਉਹ ਇੰਪਰੂਵ ਕਰ ਰਹੇ ਹੈ।
ਹੂੰ ਹੂੰ ਜੀ।